ਜੀ ਆਇਆਂ ਨੂੰ।
ਸੰਗਤ ਨੂੰ ਇੱਥੇ ਬੈਠਾ।
ਹਾਂ, ਸੰਗਤ ਨੂੰ ਬੈਠਣਾ, ਬਾਬਾ ਜੀ ਨਾਲ ਕਰ ਲਓ।
ਨਾ ਨਾ, ਕੋਈ ਨਾ, ਕੋਈ ਨਾ ਜਨਾਬ।
ਆ ਜਾਓ, ਇੱਧਰ ਹੀ ਆ ਜਾਓ ਬਾਬਾ ਜੀ, ਬਾਹਰ ਬਾਹਰ ਆ ਜਾਓ ਬਾਬਾ ਜੀ, ਇੱਥੇ ਸਫੋਕੇਸ਼ਨ ਨਹੀਂ ਹੁੰਦੀ। ਇੱਧਰ ਆ ਜਾਓ ਬਾਬਾ ਜੀ, ਆ ਜਾਓ।
ਠੀਕ ਆ। ਆ ਜਾਓ ਵੀਰ ਇੱਥੇ।
ਪਰੇਸ਼ਾਨੀ ਤਾਂ ਹੈ, ਪਰੇਸ਼ਾਨੀ ਤਾਂ ਬਣਦਾ ਸਾਰੇ ਨਾਨਕ ਦੁਖੀਆ ਸਭ ਸੰਸਾਰ ਤੇ ਆਪਣੇ ਆ ਮਹਾਰਾਜ ਦੇ ਪਾਏ ਆ ਕਕਾਰ।
ਦੇਖੋ ਜੀ।
ਕਿਉਂ ਬਈ ਤੁਸੀਂ ਬਾਬਾ ਤੂੰ ਸਿਗਰਟਾਂ ਰੱਖੀ ਬੈਠਾ ਉੱਥੇ ਤੇ ਤੂੰ ਇਹਨਾਂ ਨੂੰ ਕਿਉਂ ਨਹੀਂ ਕਹਿੰਦਾ ਵੀ ਤੁਸੀਂ ਗਾਤਰੇ ਪਾ ਕੇ ਮਹਾਰਾਜ ਦਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ?
ਨਾ ਮਹਾਰਾਜ, ਦੇਖੋ, ਗੁਰੂ ਘਰ ਵਾਲੇ ਤਾਂ ਗੁਰੂ ਘਰ ਜੋੜਿਆ ਜਾਏ ਨਾ ਜਿਹੜਾ ਆਉਂਦਾ ਜੀ। ਠੀਕ ਆ ਗੱਲ।
ਨਹੀਂ ਨਹੀਂ, ਉੱਥੇ ਉਹ ਬੀਬੀ ਕਿਹੜੀ ਸੀ?
ਜਿਹੜਾ ਜੀ ਉਹ ਤਾਂ ਸਾਡਾ ਆਪਦਾ ਪ੍ਰਚਾਰ ਹੈ ਜੀ, ਸਾਡਾ ਆਪਦੇ ਘਰ ਦੇ ਬਹੁਤ
ਉਹਨੂੰ ਬੀਬੀ ਨੂੰ ਤਾਂ ਬੁਲਾ ਯਾਰ। ਕੋਈ ਨਹੀਂ,
ਆਪਦਾ ਪਰਿਵਾਰ ਹੈ ਜੀ ਸਾਡਾ ਇਹ ਆਪਦਾ।
ਇੱਧਰ ਆ ਜਾਓ।
ਚਲੋ ਇਹਨਾਂ ਨੂੰ ਬਿਠਾ ਲਓ ਇੱਕ ਵਾਰ ਕਮਰੇ 'ਚ ਬਿਠਾ, ਆਹ ਕਮਰੇ 'ਚ ਬਿਠਾ ਲਓ।
ਕੋਈ ਨਾ, ਹਾਂ, ਸਾਡਾ ਆਪਦਾ ਪਰਿਵਾਰ ਹੈ ਜੀ।
ਅੱਜ ਬੈਠੋ ਨਹੀਂ ਤੁਹਾਡੇ ਨਾਲ।
ਕੋਈ ਨਹੀਂ, ਨਹੀਂ ਨਹੀਂ, ਉਹ ਯਾਰ ਜੇ ਮਾਤਾ ਸਾਰਿਆਂ ਦੇ ਸਾਹਮਣੇ
ਹਾਂ।
ਕੋਈ ਗੱਲ ਨਹੀਂ ਬੀਬੀ।
ਕੋਈ
ਹਾਂ ਜੀ, ਸਾਡਾ ਘਰ ਦਾ ਮਾਮਲਾ ਜੀ ਸਾਡਾ।
ਨਹੀਂ, ਜੋ ਇਸ ਵਕਤ ਤੁਸੀਂ ਕਿਸ ਨਾਲ ਗੱਲ ਕਰ ਰਹੇ ਹੋ?
ਹਾਂਜੀ।
ਇਸ ਵਕਤ ਤੁਸੀਂ ਕਿਸ ਨਾਲ ਗੱਲ ਕਰ ਰਹੇ ਹੋ?
ਮੇਰੇ ਨਾਲ ਗੱਲ ਜਸਵੀਰ ਦਾ ਜੀ।
ਤੁਹਾਡਾ ਨਾਂ ਕੀ ਹੈ ਜੀ? ਜਸਵੀਰ ਦਾਸ।
ਹਾਂਜੀ।
ਚੱਲ ਕੋਈ ਨਾ, ਬੋਲੀ ਜਾਣ ਦੋ ਜੀ।
ਕਿਹੜਾ ਜੀ?
ਉਸ ਵਕਤ ਕੋਈ ਹੋਰ ਗੱਲ ਕਰ ਰਹੀ ਸੀ ਨਾ?
ਕਿਵੇਂ?
ਉਸ ਵਕਤ ਜਿਹੜੇ ਉੱਥੇ ਗੱਲ ਕਰ ਰਹੇ ਸੀ, ਤੁਸੀਂ ਆਪਣੀ ਗੱਡੀ ਤੇ ਬੈਠੇ, ਉਦੋਂ ਕੌਣ ਸੀ ਜੀ?
ਹਾਂਜੀ। ਆਪ ਸੀ ਜੀ ਮੈਂ।
ਤੁਸੀਂ ਆਪ ਹੀ? ਅੱਛਾ, ਮਤਲਬ ਕਿ ਤੁਸੀਂ ਜਸਵੀਰ ਦਾਸ ਦੀ ਗੱਲ ਕਰ ਰਹੇ ਹੋ।
ਆਪ ਹੀ। ਹਾਂਜੀ, ਆਪ।
ਉੱਥੇ ਵੀ ਜਸਵੀਰ ਦਾਸ ਸੀ।
ਹਾਂਜੀ।
ਠੀਕ ਹੈ ਜੀ, ਤੁਹਾਡੇ ਨਾਲ ਵੀ ਕੋਈ ਤੁਹਾਡੇ ਨਾਲ ਅਸੀਂ ਲੜਨੀ ਹੈ, ਆਪਾਂ ਗੱਲ ਕਰਾਂਗੇ।
ਉਹ ਭਾਈ ਹਾਂਜੀ, ਇੱਥੇ ਆ ਜਾ। ਨਹੀਂ, ਆਰਾਮ ਨਾਲ ਹੀ ਕਰਦੇ ਹਾਂ।
ਸਾਰੀ ਗੱਲ ਕੋਈ ਘਬਰਾਉਣ ਵਾਲੀ ਗੱਲ ਨਹੀਂ।
ਕੋਈ ਨਾ, ਬਸ ਬਣੇ।
ਉਹ ਚੁੱਪ ਹੋ ਜਾ।
ਤੇਰਾ ਨਾਮ?
ਤੇਰਾ ਨਾਮ ਕੀ ਹੈ?
ਜਸਵੀਰ ਜੀ।
ਪਿੰਡ ਕਿਹੜਾ ਤੁਹਾਡਾ?
ਧਨੌਲਾ ਜੀ।
ਧਨੌਲਾ।
ਹਾਂਜੀ।
ਤੁਸੀਂ ਘਰੇ ਪੀਰਾਂ ਦੀ ਸੇਵਾ ਕਰਦੇ ਹੋ?
ਹਾਂਜੀ, ਕਰਦੇ ਜੀ।
ਤੁਸੀਂ ਤੁਹਾਡੀਆਂ ਵੀਡੀਓ ਅਪਲੋਡ ਹੋਈਆਂ, ਤੁਸੀਂ ਕਹਿੰਦੇ ਆ ਵੀ ਮੇਰੇ ਚ ਪੀਰ ਆ ਕੇ ਮੈਨੂੰ ਪੀਰ ਨੂੰ ਪੁੱਛਦਾ ਮੈਂ।
ਨਾ, ਆਪਾਂ ਇੱਕ ਵੀ ਕੇ ਵੀਡੀਓ 'ਚ ਕਹੇ ਹੋ ਜੀ ਵੀ ਪੀਰ ਮੇਰੇ 'ਚ ਪੀਰ ਆ ਗਿਆ ਜੀ, ਠੀਕ ਆ।
ਤੁਸੀਂ ਨਹੀਂ ਨਹੀਂ, ਤੁਸੀਂ ਇਹ ਗੱਲ ਕਹਿੰਦੇ ਹੋ ਵੀ ਪੀਰ 10 ਪੀਰ ਨੂੰ ਕਿਹਨੂੰ ਪੁੱਛ ਰਹੇ ਹੁੰਦੇ?
ਠੀਕ ਆ ਜੀ ਗੱਲ।
ਕਿਹਨੂੰ ਪੁੱਛ ਰਹੇ ਹੁੰਦੇ ਆ?
ਉਹ ਤਾਂ ਉਹ ਮੇਰਾ ਆਪ ਦਾ ਨਹੀਂ, ਮੇਰੀ ਸ਼ਰਧਾ ਨਾ ਜੀ, ਵਿਸ਼ਵਾਸ ਆ, ਭਰੋਸਾ ਹੀ ਮੈਨੂੰ ਨਾ।
ਨਹੀਂ, ਉਹ ਯਾਰ ਸਰਦਾ ਕਿਹਨੂੰ ਪੁੱਛ ਰਹੇ ਆ ਵੀਰ? ਕਿਹਨੂੰ ਪੁੱਛ ਕਿਹਨੂੰ ਰਹੇ ਆ?
ਠੀਕ ਆ ਜੀ ਗੱਲ। ਮੈਨੂੰ ਇਦਾਂ ਲੱਗਦਾ ਜੀ ਮੈਨੂੰ ਵੀ ਮੇਰੇ ਅੰਗ ਕਰੀ ਦੇ
ਬਾਬਾ ਅਸੀਂ ਗਾਲਾਂ
ਗਾਲਾਂ ਕਰ ਰਹੇ ਆ।
ਬਾਬਾ ਜੀ ਬਹਿ ਕੇ
ਕਿਤੇ ਬਹਿ ਬੈਠ।
ਗੱਲ ਕਰਦੇ ਬਾਬਾ ਜੀ ਗੱਲ ਚੜੀ ਜਾਂਦੀ ਹੈ।
ਕਰ ਰਹੇ ਆ। ਅਸੀਂ ਦੇਖੋ, ਇੱਕ ਬੇਨਤੀ ਕੀਤੀ ਨੇ, ਅਗਰ ਤੁਹਾਡੇ ਵਿੱਚੋਂ ਕੋਈ ਵੀ ਗੱਲ ਕਰਨਾ ਚਾਹੋ ਤੁਹਾਡੇ ਦੀ ਗੱਲ ਸੁਣਾਂਗੇ,
ਸ਼ਾਂਤੀ ਨਾਲ ਗੱਲ ਕਰੋ,
ਠੀਕ ਹੈ,
ਅਸੀਂ ਸੁਣਾਂਗੇ।
ਸ਼ਾਂਤੀ ਨਾਲ ਗੱਲ ਕਰੋ, ਸ਼ਾਂਤੀ ਨਾਲ ਗੱਲ ਕਰੋ,
ਗੱਲ ਨਹੀਂ ਕਰ ਰਹੇ, ਆਪ ਗੱਲ ਨਹੀਂ ਕਰ ਰਹੇ,
ਉਹਨਾਂ ਨੂੰ ਚੁੱਪ ਕਰਾਉਣਾ ਜੀ।
ਸ਼ਾਂਤੀ ਨਾਲ ਗੱਲ ਕਰੋ।
ਮੈਂ ਗੱਲ ਕਰ ਰਿਹਾ ਨਾ ਜੀ।
ਤੁਹਾਡਾ
ਠੀਕ ਹੈ, ਮੈਂ ਵੀਰ ਜੀ ਮੇਰੀ ਗੱਲ ਸੁਣੋ ਮੇਰੀ।
ਵੀਰ, ਤੁਸੀਂ ਗੱਦੀ ਦੇ ਉੱਤੇ ਖੜ ਕੇ ਕਹਿੰਦੇ ਹੋ ਵੀ ਕਿਹਨੂੰ ਪੁੱਛਦੇ ਹੋ ਤੁਸੀਂ ਤਾਂ ਮੂੰਹ ਕਰਕੇ?
ਹਾਂਜੀ ਮਹਾਰਾਜ, ਦੇਖੋ ਜੀ, ਮੇਰਾ ਵਿਸ਼ਵਾਸ ਆ, ਭਰੋਸਾ ਜੀ, ਠੀਕ ਹੈ ਜੀ।
ਨਹੀਂ, ਵਿਸ਼ਵਾਸ ਤਾਂ ਸਾਡਾ ਵੀ ਹੈ।
ਮੇਰਾ ਜੀ ਏਦਾਂ ਜੋ ਵੀ ਹੈ ਜੀ, ਮੇਰੀ ਜਿਹੜੀ ਗੱਲ ਮਨ ਚ ਬੋਲੀ ਹੈ ਜੀ, ਦੇਖੋ ਨਾ ਆਪਾਂ ਉਵੇਂ ਵੀ ਕਹਿ ਦਿੰਦੇ ਜੀ, ਠੀਕ ਹੈ ਜੀ ਗੱਲ।
ਨਹੀਂ, ਮਨ 'ਚ ਕੌਣ ਫੁਰਨਾ ਦਿੰਦਾ ਹੈ? ਮਨ, ਜਸਵੀਰ ਜੀ ਇੱਧਰ ਮੇਰੇ ਨਾਲ ਗੱਲ ਕਰ ਵੀ ਮਨ 'ਚ ਕੌਣ ਫੁਰਨਾ ਦਿੰਦਾ ਤੈਨੂੰ?
ਹਾਂਜੀ, ਜਿਹੜੀ ਮੇਰੀ ਸੇਵਾ ਹੈ ਜੀ, ਜਿਹੜੀ ਮੇਰੀ ਭਗਤੀ ਕਰੀ ਹੈ ਜੀ, ਉਹ ਫੁਰਨਾ ਦਿੰਦੀ ਹੈ ਜੀ ਮੈਨੂੰ।
ਨਹੀਂ, ਭਗਤੀ ਤੇਰੀ ਭਗਤੀ ਹੈ, ਠੀਕ ਹੈ।
ਹਾਂਜੀ,
ਭਗਤੀ ਕਿਹੜੀ ਭਗਤੀ ਕੀਤੀ ਤੁਸੀਂ?
ਜਿਹੜੀ ਮੈਂ ਜੀ ਹੁਣ ਤੱਕ ਨਾਲ ਦਾ ਮੈਂ ਡਰਾਈਵਰੀ ਕਰਦਾ ਜੀ, ਨਾਲ ਸੇਵਾ ਕਰਦਾ ਜੀ, ਮੇਰਾ ਪਰਿਵਾਰ ਹੈ ਜੀ, ਜ਼ਿਆਦਾ ਘਰ-ਬਾਰ
ਨਹੀਂ, ਅੰਦਰ ਦੀ ਜਿਹੜੀ ਆਪਣੀ ਰੂਹ ਹੈ ਉਹਨੂੰ ਆਪਾਂ ਸੁਖੀ ਕਰ ਸਕਦੇ।
ਉਹਦਾ ਮੈਂ ਆਪ ਵੀ ਰਹਿਣਾ ਜੀ, ਬੀੜੀ ਸਿਗਰਟ ਦਾ ਜੀ।
ਫਿਰ ਤੁਸੀਂ ਕਿਹਨੂੰ ਪੁੱਛਦੇ ਹੁੰਦੇ ਆ? ਜਦੋਂ ਪੁੱਛ ਨਿਕਲਦੀ ਹੈ ਤੁਸੀਂ ਕਿਹਨੂੰ ਪੁੱਛਦੇ ਆ? ਸਾਨੂੰ ਉਹ ਸਵਾਲ ਦਾ ਜਵਾਬ ਦੇ ਦਿਓ, ਕਿਹਨੂੰ ਪੁੱਛਦੇ ਆ?
ਇਹਨੂੰ ਜੀ?
ਤੁਸੀਂ ਕਹਿੰਦੇ ਆ ਵੀ ਫਲਾਨਾ ਵੀ ਮੈਂ ਆਹ ਬੰਦਾ ਆਇਆ, ਕਿੱਥੋਂ ਆਇਆ, ਇਹਦੇ ਆਹ ਪ੍ਰੋਬਲਮ ਆ, ਐਰਾ, ਕਿਹਨੂੰ ਪੁੱਛਦੇ ਹੋ?
ਹਾਂਜੀ ਹਾਂਜੀ ਮਹਾਰਾਜ।
ਠੀਕ ਹੈ ਜੀ।
ਹੂੰ
ਦੇਖੋ, ਜਦੋਂ ਗੱਦੀ ਤੇ ਬੈਠਦੇ ਹਾਂ ਜੀ ਅਸੀਂ, ਠੀਕ ਹੈ ਗੱਲ, ਜਿੰਨੀ ਮੇਰੀ ਸੰਗਤ ਹੈ ਜੀ, ਠੀਕ ਆ, ਸੰਗਤ ਨੂੰ ਪੁੱਛਿਆ ਜਾਵੇ, ਹੋਰ ਕਹਿੰਦੇ ਕਿਵੇਂ ਠੀਕ ਹੋ?
ਹੂੰ ਹੂੰ
ਠੀਕ ਹੈ, ਠੀਕ ਆ। ਸੰਗਤ ਤੋਂ ਪੁੱਛਿਆ ਜਾਵੇ ਜੀ, ਠੀਕ ਆ, ਵੀ ਕਦੇ ਵੀ ਪੰਜ ਪੈਸੇ ਵੀ ਕਹਤਾ ਵਸੂਲੇ ਹੋਣ ਜੀ, ਮੈਂ ਤਾਂ ਬਾਥਰੂਮ ਨਹੀਂ ਪਿਆ, ਠੀਕ ਆ ਗੱਲ।
ਪੈਸੇ ਦੀ ਗੱਲ ਨਹੀਂ ਜੀ,
ਨਹੀਂ, ਮੈਂ ਜਿਹੜੀ ਗੱਲ ਪੁੱਛ ਰਿਹਾ ਜੀ ਗੱਲ।
ਸਾਡਾ ਜਵਾਬ ਇਹ ਆ
ਕਹਿਣ ਦੇ ਭਾਵ ਹੈ ਵੀ ਜੋ ਇੱਥੇ ਜਿੰਨੀ ਵੀ ਸੰਗਤ ਆਈ ਹੈ ਉਹ ਮਤਲਬ ਦੁੱਖ ਲੈ ਕੇ ਆਈ ਹੈ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ, ਸੱਚ ਨਹੀਂ?
ਹਾਂਜੀ ਹਾਂਜੀ, ਦੁੱਖ ਲੈ ਕੇ ਆਈ ਜੀ। ਹਾਂਜੀ ਨਾ, ਹਾਂਜੀ ਹਾਂਜੀ ਹਾਂਜੀ।
ਗਲਤ ਨਹੀਂ ਬੋਲੇ? ਨਹੀਂ, ਸਹੀ ਦੁੱਖ ਲੈ ਕੇ ਆਈ ਹੈ, ਤੁਸੀਂ ਉਹਨਾਂ ਦਾ ਦੁੱਖ ਦੂਰ ਕਰਦੇ ਹੋ। ਸੋ ਤੁਹਾਡੇ ਕੋਲ ਕਿਹੜਾ ਫਾਰਮੂਲਾ ਗਾ, ਕੀ ਮਤਲਬ ਕਿ ਹੈਗਾ ਵੀ ਜਿਸ ਤਰ੍ਹਾਂ ਹੀ ਦੁੱਖ ਦੂਰ ਕਰਦੇ ਹੋ ਜੀ, ਸਾਨੂੰ ਉਹ ਜਾਣਨਾ ਚਾਹੀਦਾ।
ਉਹ ਜਨਾਬ ਜਿਹੜੀ ਮਹਾਰਾਜ ਮੇਰੀ ਸੇਵਾ ਨਾ ਜੀ, ਤੇ ਗੱਲ ਸੁਣੋ ਮਹਾਰਾਜ, ਜਿਹੜੀ ਮੇਰੀ ਸੇਵਾ ਨਾ ਜੀ ਕਰੀ ਹੋਈ, ਉਹ ਮਸਲੇ ਹੱਲ ਕਰਦੀ ਹੈ ਨਾ ਜੀ।
ਚਲੋ ਕੋਈ ਗੱਲ ਨਹੀਂ। ਦੇਖੋ ਜੀ, ਇੱਕ ਡਾਕਟਰ ਹੈ, MBBS ਕੀਤੀ ਹੈ, ਇੱਕ ਦੂਸਰਾ ਹੈਗਾ ਹਨਾ, ਅਲੱਗ-ਅਲੱਗ ਉਹਨਾਂ ਦੀ ਸੇਵਾ ਹੀ ਆ ਉਹ ਕਰਦੇ ਆ।
ਹਾਂਜੀ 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 ਹਾਂਜੀ।
ਅਸੀਂ ਸਮਝਦੇ ਨੂੰ ਜੋ ਮੈਂ ਪੁੱਛਣਾ ਚਾਹ ਰਿਹਾ, ਜੋ ਅਸੀਂ ਸੰਗਤ ਜੋ ਅਸੀਂ ਆਏ ਆ, ਜਥੇਬੰਦੀ ਬਾਬਾ ਜੀ ਆਏ ਸੀ, ਇਹ ਪੁੱਛਣਾ ਚਾਹ ਰਿਹਾ ਤੁਹਾਡੇ ਤੋਂ, ਜੋ ਤੁਸੀਂ ਇਲਾਜ ਕਰਦੇ ਹੋ ਤੁਹਾਡੇ ਕੋਲ ਕਿਹੜਾ ਫਾਰਮੂਲਾ ਗਾ, ਕਿੱਦਾਂ ਕਰਦੇ ਹੋ, ਕੋਈ ਦਵਾਈ ਦਿੰਦੇ ਹੋ?
ਹਾਂ ਠੀਕ ਹੈ ਜੀ, ਠੀਕ ਹੈ। ਹਾਂਜੀ, ਦੇਖੋ
ਤੁਹਾਨੂੰ ਵੀ
ਵਿੱਚ ਨਾ ਬੋਲੋ ਜੀ।
ਮੈਂ ਅਰਜ਼ ਕਰਦਾ ਜੀ,
ਬਾਪੂ ਜੀ, ਤੁਹਾਡੀ ਸਾਰੀ ਸੰਗਤ ਵਿੱਚੋਂ ਜਿਹੜਾ ਵੀ ਕੋਈ ਗੱਲ ਕਹਿਣਾ ਚਾਹੋ ਹਰ ਇੱਕ ਦੀ ਸੁਣਾਂਗੇ, ਪਰ ਬੇਨਤੀ
ਮੈਂ ਅਰਜ਼ ਕਰਦਾ ਜੀ, ਅਰਜ਼ ਕਰਦਾ ਜੀ, ਠੀਕ ਹੈ ਗੱਲ, ਭਗਵਾਨ ਮੂਹਰੇ ਹੀ ਅਰਜ਼ ਕਰਦਾ ਜੀ ਮੈਂ।
ਬਾਬਾ ਜੀ ਯਾਰ ਆਪਾਂ ਨਾ ਲੰਮਾ, ਮੇਰੀ ਗੱਲ ਸੁਣੋ, ਆਪਾਂ ਲੰਮਾ ਨਹੀਂ, ਜਸਵੀਰ ਜੀ ਇੱਕ ਮਿੰਟ ਯਾਰ, ਵੀਰ ਆਪਾਂ ਲੰਮਾ ਨਹੀਂ ਜਾਣਾ।
ਕੀ ਫਾਰਮੂਲਾ ਇਲਾਜ ਕਰਨ ਦਾ? ਹਾਂ
ਤੁਸੀਂ ਯਾਰ ਤੁਹਾਡੀਆਂ ਵੀਡੀਓ ਅਪਲੋਡ ਹੋਈਆਂ, ਤੁਸੀਂ ਕਿਸੇ ਨੂੰ ਪੁੱਛ ਕੇ ਗਾਂਹ ਸੰਗਤ ਨੂੰ ਦੱਸ ਦਿਓ ਕਿਹਨੂੰ ਪੁੱਛਦੇ ਆ।
ਹਾਂ,
ਇਹਨੂੰ ਜੀ ਆਹ ਵੀਡੀਓ ਦਿਖਾਓ ਜੀ।
ਇੱਕ ਮਿੰਟ, ਸਾਰਾ ਪਤਾ ਜੀ ਇਹਨਾਂ ਨੂੰ।
ਇੱਕ ਮਿੰਟ ਯਾਰ, ਇੱਕ ਮਿੰਟ,
ਇੱਕ ਮਿੰਟ, ਤੁਹਾਡੇ ਕੋਲੇ ਸੰਗਤ ਆਉਂਦੀ ਆ, ਪੁੱਛ ਲੈਣ ਵਾਸਤੇ ਆਉਂਦੀ
ਹਾਂ
ਇੱਕ ਮਿੰਟ,
ਆ,
ਹਾਂ
ਇੱਕ ਮਿੰਟ, ਇੱਕ ਮਿੰਟ ਯਾਰ।
ਤੁਸੀਂ ਦੱਸ ਦਿਓ ਪ੍ਰੇਤ ਕਿਹੜਾ ਮਰਿਆ।
ਠੀਕ ਆ। ਕਿਵੇਂ ਪੈ ਗਈ, ਕੀ ਬਣ ਗਿਆ ਜੀ? ਘਰ ਦੇ ਵਿੱਚ ਪੈਸਾ ਨਹੀਂ ਜਾਵੇ, ਕਾਹੇ 'ਚ ਬਰਕਤ ਨਹੀਂ ਹੈ। ਸੱਚ ਬੋਲਦਾ ਵੀ ਪਹਿਲਾ ਨੰਬਰ ਤਾਂ ਸਰੀਰ ਤੇ ਰਿਕਾਰਡ ਕੀਤੇ ਤੈਨੂੰ।
ਆਹ ਕਿਹਨੇ ਦੱਸਿਆ ਤੈਨੂੰ? ਕੌਣ ਦੱਸਦਾ ਜਿਹੜੀ ਚੀਜ਼ ਦਾ ਤੂੰ
ਜਾਣ ਜੀ, ਇਹ ਬਾਬੂ ਜੀ ਮੇਰਾ ਫੁਰਨਾ ਆਉਂਦਾ ਜੀ ਮਨ ਚ ਜੀ, ਤਾਂ ਦੱਸ ਰਹੇ ਨੇ ਜੀ ਮੈਂ।
ਨਹੀਂ? ਚਲੋ ਫੁਰਨਾ ਨਾ ਸੁਣੋ, ਸਾਡੀ ਗੱਡੀ ਦਾ ਨੰਬਰ ਕਿੰਨਾ ਜਿਹੜੀ ਗੱਡੀ ਤੇ ਮੈਂ ਆਇਆ?
ਹਾਂਜੀ, ਤੁਹਾਡੀ ਗੱਡੀ ਬਾਰੇ ਫੁਰਨਾ ਜੀ, ਮੈਂ ਗੱਡੀ ਦਾ ਫੁਰਨਾ ਦੱਸ ਦੂੰ ਜੀ, ਠੀਕ ਹੈ ਜੀ ਗੱਲ।
ਬੈਠ ਗਏ ਆਪਾਂ, ਦੱਸ ਬੈਠ ਗਏ।
ਜੇ ਫੁਰਨਾ ਆਊ ਜੀ ਫੇਰ ਹੀ ਹੈ ਨਾ, ਮੈਂ
ਨਹੀਂ ਨਹੀਂ, ਫੁਰਨਾ ਆਊਗਾ ਨਹੀਂ। ਦੇਖੋ ਸਾਰੇ ਦੁਖੀ ਤੁਹਾਡੇ ਕੋਲੇ ਆਉਂਦੇ ਆ।
ਐ ਜਦਾਈ ਨਾਲ ਫੁਰਨਾ।
ਬਾਬਾ ਜੀ ਸਾਰੇ ਦੁਖੀ ਤੁਹਾਡੇ ਕੋਲੇ ਆਉਂਦੇ ਆ,
ਥੋੜੀ ਆਉਂਦਾ ਬਾਬੂ ਜੀ, ਐ ਨਹੀਂ ਗੱਲ ਹੁੰਦੀ ਬਾਬਾ ਜੀ।
ਬਿਲਕੁਲ ਜੀ।
ਸਾਰਿਆਂ ਦੀ ਤੁਸੀਂ ਸੁਣਦੇ ਹੋ, ਸਾਡੀ ਵੀ ਸੁਣੋ, ਠੀਕ ਹੈ?
ਹਾਂਜੀ
ਆ ਮੇਰੇ ਮੋਬਾਈਲ ਦਾ ਲੌਕ ਖੋਲ ਦੋ ਤੁਸੀਂ, ਫੁਰਨਾ ਲੈ ਕੇ ਖੋਲੋ ਲੌਕ ਜੀ, ਆ ਪੈਸੇ ਨਾਲ।
ਠੀਕ ਹੈ ਜੀ, ਕੋਈ ਗੱਲ ਨਹੀਂ ਮਹਾਰਾਜ। ਦੇਖੋ ਇਹਦੇ ਬਾਰੇ ਪੁੱਛਣਾ ਹੋ ਮੈਨੂੰ ਮਹਾਰਾਜ, ਮੈਂ ਇਹਦਾ ਵੀ ਖੋਲ ਦੂੰ ਲੋਕ।
ਰਜਵੀਰ ਜੀ, ਜਿੰਨੀਆਂ ਸੰਗਤ ਆਈ, ਜਿੰਨੀਆਂ ਸੰਗਤ, ਨਹੀਂ ਨਹੀਂ ਇੱਕ ਮਿੰਟ ਜੀ, ਜਿੰਨੀਆਂ ਸੰਗਤਾਂ 20 ਜਾਂ 50 ਗਏ, ਇਹਨਾਂ ਦਾ ਫੁਰਨਾ ਤੁਹਾਡੇ ਕੋਲੇ ਆ ਰਿਹਾ ਨਾ? ਕੋਈ ਵੀ ਬਗੈਰ ਗੱਲ ਤੋਂ ਤਾਂ ਨਹੀਂ ਜਾ ਰਿਹਾ।
ਹਾਂਜੀ
ਸਾਡਾ ਫੁਰਨਾ ਆਇਆ, ਅਸੀਂ ਵੀ ਤਾਂ ਇੰਨੀ ਆਏ ਆ, ਅਸੀਂ ਹੋ ਸਕਦਾ 10 ਵਿੱਚ 5-7 ਘੱਟ ਹੋਣ।
ਨਹੀਂ ਜੀ, ਤੁਸੀਂ ਮਹਾਰਾਜ ਦੇਖੋ, ਐਂ ਦੇਖੋ,
ਸਾਡਾ ਫੁਰਨਾ।
ਤੁਸੀਂ ਆਏ ਹੋ ਮਹਾਰਾਜ ਜੀ, ਆਇਆਂ ਨੂੰ ਠੀਕ ਹੈ ਗੱਲ, ਆਪਾਂ ਕਦਰ ਕਰਦੇ ਹਾਂ ਹਰ ਇੱਕ ਦੀ ਜੀ। ਕੋਈ ਵੀ ਮੇਰੀ ਜਿੰਨੀ ਸੰਗਤ ਆਈ ਹੈ ਜੀ, ਕਿਸੇ ਨੂੰ ਵੀ ਪੁੱਛ ਲਓ, ਠੀਕ ਹੈ ਗੱਲ, ਕਿਸੇ ਨੂੰ ਆਪਾਂ ਜਾਂ ਰਾਹ ਤੋਂ ਬੇਰਾਹ ਜਾਂ ਕਿਸੇ ਦਾ ਹੱਲ ਨਾ ਹੋਇਆ ਹੋਵੇ, ਤੁਸੀਂ ਉਹ ਦੇਖੋ।
ਚੱਲ ਇੱਕ ਗੱਲ ਹੋਰ, ਇੱਕ ਸਵਾਲ ਹੋਰ ਆ ਬਾਬਾ, ਇੱਕ ਗੱਲ ਹੋਰ।
ਸਾਡਾ ਹੱਲ ਕਰ ਦੋ ਜੀ। ਹਾਂ ਹਾਂਜੀ
ਤੂੰ ਹੁਣ ਇਸ ਗੱਲ ਦਾ ਜਵਾਬ ਨਹੀਂ ਦਿੱਤਾ, ਇਹ ਚੀਜ਼ ਬਿਲਕੁਲ ਪਖੰਡ ਆ ਵੀ ਜਿਹੜਾ ਤੂੰ ਕਹਿੰਦਾ ਵੀ ਹਾਂ ਮੈਨੂੰ ਆ ਦੱਸ ਦੇ, ਸੁਣ ਲਾ ਜਿਹੜਾ ਢਗਵੰਜ ਰਚਿਆ ਵੀ ਇਹਦੇ ਚ ਕਿਹੜੀ ਚੀਜ਼ ਹੈ, ਜਾਂ ਸਾਨੂੰ ਸਾਬਤ ਕਰਨਾ ਪੈਣਾ, ਮੇਰੇ ਚ ਲੈ ਕੇ ਆਉਣੀ ਆ ਉਹ ਚੀਜ਼।
ਬਾਬਾ ਜੀ, ਸੰਗਤ ਤਾਂ ਮੇਰੀ ਗੱਲ ਸੁਣੋ ਬਾਬਾ ਜੀ, ਇੱਕ ਮਹਾਰਾਜ ਬੇਨਤੀ ਹੈ ਜੀ ਤੁਹਾਡੇ ਅੱਗੇ, ਠੀਕ ਹੈ ਗੱਲ, ਜਿਹੜੀ ਉਹ ਚੀਜ਼ ਆਈ ਆ, ਮੈਂ ਦੇਖੋ ਜੀ ਕੀ ਕਿਹਾ ਵੀ ਗਾਹਾਂ ਵਾਸਤੇ ਦਾ ਸਿਰ ਨਹੀਂ ਹਿੱਲਣਾ ਚਾਹੀਦਾ।
ਹਾਂ ਯਾਰ ਤੂੰ ਇੱਧਰ ਇੱਧਰ
ਇਹ ਗੱਲ ਕਹੀ ਆ ਨਾ ਉਧਰ ਝਾਕ, ਹਾਂ, ਵੀ ਗਾਹਾਂ ਵਾਸਤੇ ਦਾ ਸਿਰ ਨਹੀਂ ਹਿੱਲਣਾ ਚਾਹੀਦਾ, ਠੀਕ ਹੈ ਗੱਲ।
ਯਾਰ ਇੱਕ ਮਿੰਟ, ਉਹ ਇੱਕ ਮਿੰਟ, ਚੱਲ ਕੌਣ ਸੀ ਉਹ? ਭੂਤ ਸੀ, ਪ੍ਰੇਤ ਸੀ, ਮਸਾਣੀ ਸੀ, ਕੀ ਸੀਗਾ ਉਹ?
ਜੋ ਮਰਜ਼ੀ ਸੀ ਮਹਾਰਾਜ, ਉਹ ਦੇਖੋ ਦਿਮਾਗ, ਠੀਕ ਹੈ ਨਾ ਗੱਲ ਜੀ,
ਨਹੀਂ ਫਿਰ ਤੈਨੂੰ ਨਹੀਂ ਪਤਾ, ਤੈਨੂੰ ਪਤਾ ਨਹੀਂ ਇਸ ਗੱਲ ਦਾ ਵੀ ਕੀ ਸੀ ਉਹ?
ਠੀਕ ਹੈ ਨਾ ਗੱਲ ਜੀ, ਜੋ ਆਪਾਂ ਸ਼ਾਂਤ ਕਰੀਏ ਨਾ ਜੀ, ਸ਼ਾਂਤ ਕਰੀਏ
ਨਹੀਂ ਤੈਨੂੰ ਪਤਾ ਸੀ ਕਿ ਨਹੀਂ ਉਸ ਚੀਜ਼ ਦਾ ਵੀ ਕੀ ਆ ਉਹ? ਹੈ ਨਹੀਂ ਸ਼ਾਂਤ। ਹੁਣ ਮੰਨ ਲਓ ਮੇਰੇ ਚ ਕੌਣ ਬੈਠਾ ਵੀ ਮੈਂ ਤੇਰੇ ਨਾਲ ਗੱਲ ਕਰ ਰਿਹਾ, ਮੈਨੂੰ ਵੀ ਸ਼ਾਂਤ ਕਰ।
ਠੀਕ, ਬੋਲੋ ਜੀ, ਮੈਂ ਉਹ ਤੁਸੀਂ ਕਰ ਰਹੇ ਜੀ, ਬੀਬੀ ਨੂੰ ਵੀ ਸ਼ਾਂਤ ਕਰ ਜੀ।
ਓਹੋ ਨਹੀਂ ਨਹੀਂ ਬਾਬਾ ਜੀ, ਸਵਾਲ ਦਾ ਜਵਾਬ ਦਿਓ, ਆਪਾਂ ਗਾਂਹ ਮੈਟਰ 'ਚ ਨਹੀਂ ਜਾਣਾ।
ਹਾਂਜੀ
ਸਾਨੂੰ ਇਹ ਦੱਸੋ ਵੀ ਉਹ ਬੀਬੀ ਸਿਰ ਘੁਮਾ ਰਹੀ ਸੀ, ਉਹਦੇ ਚ ਉਹਨੂੰ ਤੂੰ ਸ਼ਾਂਤ ਕਰਤਾ, ਉਹ 'ਚ ਕੀ ਆ ਰਿਹਾ ਸੀ, ਕੀ ਸੀ ਉਹਦੇ 'ਚ
ਸ਼ਾਂਤ ਕਰਤਾ ਮਹਾਰਾਜ, ਉਹਨੂੰ ਇਹ ਵੀ ਕਿਹਾ, ਉਹਨੂੰ ਇਹ ਵੀ ਕਿਹਾ ਨਾ ਬੀਬੀ ਨੂੰ ਜੀ ਵੀ ਗਾਹਾਂ ਵਾਸਤੇ, ਠੀਕ ਹੈ ਗੱਲ, ਇਹਦੇ ਵਿੱਚ ਕੋਈ ਵੀ ਗੱਲਬਾਤ ਆ ਸਾਰਾ ਨੌ ਵਰਨੌ ਰਹਿਣਾ ਚਾਹੀਦਾ, ਠੀਕ ਹੈ ਗੱਲ ਜੀ।
ਕੀ? ਅੱਛਾ ਨਹੀਂ ਕੀ ਸੀ ਗੱਲ, ਕੀ ਗੱਲ, ਕਿਹਨੂੰ ਕਿਹਾ, ਕਿਹਨੂੰ ਕਿਹਾ, ਕਿਹਨੂੰ?
ਜੋ ਮਰਜ਼ੀ ਸੀ ਜੀ, ਉਹ ਚਾਹੇ ਦੇਵੀ ਸੀ, ਚਾਹੇ ਭੂਤ ਸੀ, ਚਾਹੇ ਕਿਹੜੀ ਸੀ, ਜਿਸ ਤਰ੍ਹਾਂ ਲੱਗੀਆਂ ਸੋਈ ਜਾਣੇ ਜੀ ਬਾਬੂ ਜੀ।
ਨਹੀਂ ਯਾਰ ਚੱਲ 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 ਸ਼ਾਂਤ ਸ਼ਾਂਤ, ਤੂੰ ਕਹਿੰਦਾ ਵੀ ਸ਼ਾਂਤ ਕਰਨਾ।
ਹਾਂਜੀ ਹਾਂਜੀ ਹਾਂ
ਇੱਕ ਮਿੰਟ ਯਾਰ ਬਾਬਾ ਜੀ, ਇੱਕ ਮਿੰਟ, ਸ਼ਾਂਤ ਕਰ ਦੋ ਹਨਾ, ਸ਼ਾਂਤ, ਇੱਕ ਮਿੰਟ ਸੁਣੋ।
ਹਾਂਜੀ।
ਹੁਣ ਤੈਨੂੰ ਕਿਹੜੇ ਬੰਦੇ ਨੇ, ਕਿਹੜੇ ਦੇਵਤੇ ਨੇ ਇਹ ਗੱਲ ਕਹੀ ਵੀ ਇਹ ਐਂ ਸ਼ਾਂਤ ਹੋ ਗਈ?
ਇਹ ਜੀ ਮੈਂ ਤਾਂ ਆਪਦਾ ਮੈਂ ਯਾਰ ਕੰਮ ਆ ਜੀ ਮੇਰਾ ਨਾ ਜੀ, ਕੰਮ ਆ ਨਾ ਜੀ ਮੇਰਾ ਬਾਬੂ ਜੀ।
ਯਾਰ ਤਜਰਬਾ ਤੇਰਾ ਕਾਹਦਾ ਹੈ? ਇੱਕ ਮਿੰਟ, ਤੇਰੇ ਸਿਗਰਟਾਂ ਤੂੰ ਉੱਥੇ ਪੀ ਜਾਂਦਾ, ਪੀਰਾਂ ਫਕੀਰਾਂ ਦੀਆਂ ਫੋਟੋਆਂ ਲੱਗੀਆਂ, ਉਹ ਪਿੱਛੇ ਸੰਤ ਦੀ ਇੱਕ ਫੋਟੋ ਲੱਗੀ ਹੈ, ਪੀਰ ਫਕੀਰ ਕਹਿੰਦੇ ਆ ਵੀ ਸਿਗਰਟਾਂ ਪੀ ਕੇ ਮੈਂ ਆਉਣਾ, ਤੇ ਫਿਰ ਕਿਉਂ ਪੀਂਦੇ ਬਈ?
ਹਾਂਜੀ ਹਾਂਜੀ, ਕੋਈ ਨਹੀਂ ਕਹਿੰਦਾ ਜੀ। ਦੇਖੋ ਗੱਲ ਜੀ, ਠੀਕ ਆ ਬਾਬੂ ਜੀ, ਸਾਈਟਾਂ ਜੀ ਕੌਣ ਬਦਨਾਮ ਕਰਦਾ ਜੀ ਵੀਰਾਂ ਦੇ ਨਾਮ?
ਪੀਰਾਂ ਦੇ ਨਾਂ ਨੂੰ ਕਿਉਂ ਬਦਨਾਮ ਕਰਦੇ ਹੋ ਤੁਸੀਂ? ਕਰਦੇ ਹੋ, ਹੋਰ ਕੌਣ ਕਰਦੇ ਹੋ?
ਇਹ ਬਦਨਾਮ ਵਾਲੀ ਗੱਲ ਥੋੜੀ ਆ ਗਈ ਜੀ ਇਹ, ਠੀਕ ਹੈ ਜੀ, ਸਾਈਟਾਂ ਪੀ ਕੇ ਬਦਨਾਮ ਵਾਲੀ ਗੱਲ ਥੋੜੀ ਆ ਗਈ ਬਾਬੂ ਜੀ, ਠੀਕ ਹੈ ਨਾ ਗੱਲ, ਉਹ ਮੇਰੀ ਸੋਚ ਹੈ ਨਾ ਬਾਬੂ ਜੀ।
ਇਹ ਬਦਨਾਮ ਨਹੀਂ? ਨਹੀਂ ਸਿਗਰਟ ਪੀਣਾ ਕੀ ਹੁੰਦਾ? ਸਿਗਰਟ ਯਾਰ ਤੇਰੀ ਸੋਚ, ਤੂੰ ਜੋ ਮਰਜ਼ੀ ਕਰੋ
ਅਸੀਂ ਇੱਕੋ ਹੀ ਗੱਲ ਪੁੱਛ ਰਹੇ ਤੁਹਾਡੇ ਤੋਂ, ਇਹ ਜਿੰਨੇ ਆਏ ਆ ਸਾਰੇ ਦੁੱਖ ਲੈ ਕੇ ਆਏ, ਦੁੱਖ ਲੈ ਕੇ, ਦੁੱਖ ਲੈ ਕੇ ਆਏ,
ਹਾਂਜੀ, ਇਹਨਾਂ ਨੂੰ ਪੁੱਛੋ ਜੀ ਤੁਸੀਂ ਵੀ ਤੁਹਾਡਾ ਹੱਲ ਹੁੰਦਾ ਜਾਂ ਨਾ, ਠੀਕ ਹੈ ਜੀ ਗੱਲ।
ਯਾਰ, ਮੈਂ ਵੀ ਦੁਖੀ ਆ, ਮੈਂ ਵੀ ਦੁਖੀ ਆ, ਮੇਰਾ ਵੀ ਇਹਨੂੰ
ਤੇਰਾ ਨਾਮ ਹੱਲ ਹੁੰਦਾ ਕਿ ਨਾ
ਤੁਸੀਂ ਇਹਨਾਂ ਦਾ ਦੁੱਖ ਕਿਹੜੇ ਤਰੀਕੇ ਨਾਲ ਹੈ?
ਇਹਨੂੰ ਬੁਲਾਈ ਬਾਬਾ।
ਬਾਬਾ? ਉਹ ਤਾਂ ਇੱਕ ਮਿੰਟ ਬਾਬਾ, ਇਹ ਮੇਰੀ ਗੱਲ ਸੁਣੋ ਬਾਬਾ, ਉਹ ਤੁਹਾਨੂੰ ਦੱਸ, ਇਹ ਬਾਬੂ ਜੀ ਇੱਕ ਮਿੰਟ, ਤੁਹਾਨੂੰ ਦੱਸਣਾ ਜ਼ਰੂਰੀ ਹੈ ਵੀ ਮੈਂ ਕਿਹੜੇ ਲੋਟ ਹੱਲ ਕਰਦਾ ਹੱਲ ਜੀ?
ਐਕੂਪ੍ਰੈਸ਼ਰ ਨਾਲ ਕਰਦੇ ਹੋ, ਦਵਾਈ ਦਿੰਦੇ ਹੋ, ਜਾਂ ਮਤਲਬ ਕਿ ਧੌਲਾ ਪਾਉਂਦੇ ਹੋ, ਕਿਸ ਤਰੀਕੇ ਨਾਲ
ਬਿਲਕੁਲ ਜੀ,
ਕਿਉਂ
ਜੀ?
ਹਾਂ
ਸੰਗਤ ਦਾ।
ਕਿਉਂ ਕਾਹਦੇ ਵਾਸਤੇ?
ਵੀ ਤੁਹਾਨੂੰ ਦੱਸਣਾ ਜ਼ਰੂਰੀ ਹੈ।
ਤੇ ਫਿਰ ਸੱਚ ਉਗਲੇ ਤੇ ਯਾਰ ਤੂੰ ਜਵਾਬ ਕਿਹੜੀ ਗੱਲ ਦਾ ਦਿੱਤਾ ਹੈ?
ਅੱਜ ਪ੍ਰੈਸ
ਜ਼ਰੂਰੀ ਆ।
ਤੂੰ ਜਿਹਨੂੰ ਪੁੱਛਦਾ ਨਾ ਤਾਂ ਤੂੰ ਹੋਰ ਜਵਾਬ ਦਿੰਦਾ, ਨਾ ਤੂੰ ਬੀਬੀ ਨੂੰ ਸਾਹਮਣੇ ਬਹਿ ਕੇ ਉਹਦੇ ਕੇਸ ਜਿਹੜੇ ਕੇਸਾਂ ਦੀ ਬੇਅਦਬੀ ਕਰਾਈ ਜਾਂਦੇ ਤੁਸੀਂ, ਤੂੰ ਕਹਿੰਦਾ ਉਹਦੇ ਚ ਚੀਜ਼ ਆ, ਦੱਸ ਕਿਹੜੀ ਚੀਜ਼ ਆ, ਸਾਨੂੰ ਕੋਈ ਜਵਾਬ ਤਾਂ ਦੇ।
ਹੁਣ ਸ਼ਾਂਤ ਕਰਿਆ ਨਾ ਕੁਝ ਵੀ ਹੋਇਆ
ਨਹੀਂ ਸ਼ਾਂਤ
ਕੀ ਨਾਂ ਦੱਸਿਆ ਤੁਸੀਂ?
ਜੀ।
ਕੀ ਨਾਂ ਦੱਸਿਆ ਆਪਣਾ?
ਕਰਿਆ ਵੀ ਸਾਨੂੰ ਨਹੀਂ ਸ਼ਾਂਤ ਕਰਦੇ
ਠੀਕ ਆ ਜਸਵੀਰ ਜੀ।
ਤੁਸੀਂ ਕੀ ਨਾਂ ਦੱਸਿਆ? ਜਸਵੀਰ ਜੀ, ਗੱਲ ਸੁਣੋ, ਤੁਸੀਂ ਸਾਨੂੰ ਪੁੱਛਦੇ ਹੋ ਵੀ ਤੁਹਾਨੂੰ ਦੱਸਣਾ ਜ਼ਰੂਰੀ ਹੈ।
ਹਾਂ ਜੀ,
ਤੁਹਾਡੇ ਕੋਲੇ ਕੋਈ ਲਾਇਸੈਂਸ ਏਦਾਂ ਦਾ ਹੈ ਜਿਹਨੂੰ ਤੁਹਾਨੂੰ ਮਾਨਤਾ ਮਿਲੀ ਹੈ ਵੀ ਤੁਸੀਂ ਇਹਨਾਂ ਨੂੰ ਬਿਠਾ ਕੇ ਜਿਹੜੇ ਮਰੀਜ਼ ਨੇ ਦੁਖੀ ਆਉਂਦੇ ਆ ਤੁਸੀਂ ਉਹਨਾਂ ਦਾ ਇਲਾਜ ਕਰੋ?
ਉਹਦਾ ਮਹਾਰਾਜ ਦੇਖੋ, ਜਿਹਦਾ ਹੱਲ, ਜਿਹੜਾ ਮਹਾਰਾਜ ਜਿਹਦਾ ਹੱਲ ਹੁੰਦਾ ਆਲਾ ਆਪੇ ਆਉਂਦਾ ਜੀ, ਜਿਹਦਾ ਹੱਲ ਹੁੰਦਾ ਜੀ, ਠੀਕ ਆ ਮਹਾਰਾਜ, ਉਹ ਆਪੇ ਆਉਂਦਾ ਜੀ, ਜਿਹਦਾ ਹੱਲ ਹੁੰਦਾ ਜੀ, ਜਿਹਦਾ ਹੱਲ ਹੁੰਦਾ, ਠੀਕ ਹੈ ਨਾ ਗੱਲ, ਜਿਹਦਾ ਹੱਲ ਹੁੰਦਾ ਆਪੇ
ਤੁਹਾਡੇ ਕੋਲ ਕੀ ਲਾਇਸੈਂਸ ਹੈ ਕੋਈ? ਕਿਸੇ ਧਾਰਮਿਕ ਨੂੰ ਤੁਹਾਨੂੰ ਲਾਇਸੈਂਸ ਦਿੱਤਾ, ਕਿਸੇ ਸਰਕਾਰੀ ਦਿੱਤਾ ਤੈਨੂੰ ਇਹਨਾਂ ਦਾ ਇਲਾਜ ਕਰਨ ਦਾ? ਅਸੀਂ ਵੀ ਆਪੇ ਆਏ ਆ, ਅਸੀਂ ਕਿਹੜਾ ਤੈਨੂੰ ਸੱਦਿਆ
ਯਾਰ।
ਆਉਂਦਾ ਜੀ ਆਲਾ ਦੁਆਰੇ।
ਇਹਨਾਂ ਨੂੰ, ਅਸੀਂ ਵੀ ਆਪੇ ਆਏ ਆ।
ਵੀਰ ਵੀਰ ਉਹ
ਇਸ ਕਰਕੇ ਜਵਾਬ ਜੋ ਅਸੀਂ ਪੁੱਛਦੇ ਆ, ਗਲਤ ਅਸੀਂ ਤੁਹਾਨੂੰ ਬੋਲਦੇ ਨਹੀਂ।
ਹਾਂ ਜੀ
ਧਮਕੀ ਦਿੱਤੀ, ਧਮਕੀ ਸੀ
ਬਾਬਾ ਜੀ, ਅਸੀਂ ਵੀ ਨੀ ਗਲਤ ਬੋਲਦੇ, ਅਸੀਂ ਆਪਣਾ ਵੀ ਸਤਿਕਾਰ ਕਰਦੇ ਹਾਂ ਤੁਹਾਡਾ ਜੀ।
ਯਾਰ ਇੱਕ ਮਿੰਟ ਸੁਣ, ਹੁਣ ਸੁਣ ਮੇਰੀ ਗੱਲ, ਅਖੀਰਲੇ ਸਵਾਲਾਂ ਤੇ ਆਪਾਂ ਆਈਏ।
ਹਾਂ ਜੀ,
ਜੋ ਤੇਰੀਆਂ ਵੀਡੀਓ ਅਪਲੋਡ ਹੋਈਆਂ ਉਹਦੇ ਵਿੱਚ ਤੂੰ ਇਹ ਗੱਲਾਂ ਕਰ ਰਿਹਾ ਵੀ ਫਲਾਨੇ ਫੋਟੋ ਵੱਲ ਵੇਖ ਕੇ, ਕਿਸੇ ਪੀਰ ਦੀ ਜਾਂ ਦੇਵਤੇ ਦੀ ਫੋਟੋ ਵੱਲ, ਠੀਕ ਹੈ।
ਹਾਂ ਹਾਂ
ਬਹੁਤ ਤੁਹਾਡੇ ਧਨੌਲਾ ਮੰਡੀ ਦੇ ਪਖੰਡੀ ਹੈਗੇ ਆ, ਸਾਰਿਆਂ ਦਾ ਵਾਰੀ ਆਪੋ ਆਪਣੀ, ਕੋਈ ਗੱਲ ਨਹੀਂ।
ਹਾਂ।
ਅੱਜ ਤੇਰੀ ਲਿਸਟ 'ਚ ਨਾ ਤੇ ਕੱਲ ਨੂੰ ਉਹਨਾਂ ਦਾ ਵੀ ਚੜ੍ਹ ਜਾਣਾ। ਜਿਹੜੀਆਂ ਚੀਜ਼ਾਂ ਤੂੰ ਪੁੱਛਦਾ, ਤੈਨੂੰ ਅਸੀਂ ਸਵਾਲ ਪੁੱਛਿਆ, ਤੂੰ ਜਵਾਬ ਨਹੀਂ ਦਿੱਤਾ। ਕੋਈ ਚੀਜ਼ ਦਿਸਦੀ ਹੈ ਤੈਨੂੰ, ਚਾਨਣਾ ਹੁੰਦਾ ਜਾਂ ਨਹੀਂ ਹੁੰਦਾ? ਦੋ ਨਹੀਂ ਹੁੰਦਾ ਨਾ, ਇਹ ਪਖੰਡ ਹੈ।
ਨਹੀਂ ਨਹੀਂ, ਆਪਾਂ ਨੂੰ ਕੁਛ ਨਹੀਂ ਦਿੰਦਾ ਜੀ, ਕੁਛ ਵੀ ਨਹੀਂ ਦਿੰਦਾ ਜੀ, ਠੀਕ ਆ। ਮੈਂ ਨਹੀਂ ਪਖੰਡ ਕਹਿੰਦਾ ਜੀ ਇਹਨੂੰ।
ਨਹੀਂ ਫਿਰ ਹੋਰ ਕੀ ਹੈ? ਜਾਂ ਸਾਬਤ ਕਰ ਯਾਰ ਸਾਨੂੰ।
ਨਾ ਨਾ ਜੀ, ਮੈਂ ਨਹੀਂ ਪਖੰਡ ਕਹਿੰਦਾ ਬਾਬੂ, ਵੀ ਸਾਫ ਸੁਥਰਾ ਜਿਹੜਾ ਪਖੰਡ,
ਨਹੀਂ ਫਿਰ ਸਾਬਤ ਕਰ ਸਾਨੂੰ,
ਫਿਰ ਤੁਹਾਡੇ ਕੋਲੇ ਫਾਰਮੂਲਾ ਕੀ ਹੈ ਜੀ?
ਮੈਂ ਨਹੀਂ ਕਹਿੰਦਾ ਪਖੰਡ ਆ ਇਹ,
ਅਸੀਂ ਫਾਰਮੂਲਾ
ਸਾਨੂੰ ਸਾਬਤ
ਠੀਕ ਆ ਗੱਲ।
ਜਾਣਨਾ ਚਾਹੁੰਦੇ
ਕਰ ਦੇ ਵੀਰ, ਸਾਨੂੰ ਸਾਬਤ ਕਰ
ਮੈਨੂੰ ਉਮਰ ਮੇਰੀ ਗੱਲ ਸੁਣੋ ਜੀ, ਮੋੜਾਂ ਦੇ ਖੜਨ ਵਾਲੀ ਕੋਈ ਉਮਰ ਮੇਰੀ ਸੀ, ਉਹ ਮੈਂ ਇੱਧਰ ਗੱਲ ਤੇ, ਠੀਕ ਹੈ ਨਾ ਗੱਲ, ਇੱਧਰ ਇਹ ਕੰਮ ਸੇਵਾ ਚ, ਠੀਕ ਹੈ ਨਾ ਗੱਲ ਜੀ।
ਯਾਰ। ਅਸੀਂ ਤੈਨੂੰ ਕਹਿੰਦੇ, ਅਸੀਂ ਤੈਨੂੰ ਕਿਹਾ ਪੀਰਾਂ ਦੀ ਸੇਵਾ ਨਾ ਕਰ,
ਹਾਂ ਹਾਂ,
ਅਸੀਂ ਪਿਛੋਕੜ ਤਾਂ ਪੁੱਛਿਆ ਹੀ ਨਹੀਂ ਨਾ।
ਸੇਵਾ ਦਾ ਕਿਹਾ ਤੈਨੂੰ?
ਠੀਕ ਹੈ ਨਾ ਜੀ ਗੱਲ, ਉਹ ਮੇਰੀ ਉਹ ਹੈ ਨਾ ਜੀ।
ਅਸੀਂ ਇਹ ਕਹਿੰਦੇ ਵੀ ਆ ਪੀਰਾਂ ਦੇ ਆੜ ਵਿੱਚ ਪਖੰਡਵਾਦ ਦੀ ਗੱਲ ਮੈਂ ਕਰ ਰਿਹਾ, ਪੀਰਾਂ ਦੀ ਨਹੀਂ ਗੱਲ ਕਰ ਰਿਹਾ ਨਾ ਮੈਂ ਪੀਰਾਂ ਦੀ ਨਾ ਦੇਵਤਿਆਂ ਦੀ।
ਹਾਂ
ਸਾਡਾ ਵੀ ਨਮਨ ਆ ਉਹਨਾਂ ਨੂੰ, ਪਰ ਉਹਨਾਂ ਦੀ ਆੜ ਵਿੱਚ ਤੁਸੀਂ ਆ ਜਿਹੜਾ ਕੰਮ ਕਰ ਰਹੇ ਹੋ ਪਖੰਡਵਾਦ, ਉਹਦੇ ਬਾਰੇ ਗੱਲ ਆ।
ਹਾਂ ਹਾਂ ਜੀ, ਉਹਦੇ ਬਾਰੇ ਮੈਨੂੰ ਐ ਦੱਸੋ ਜੀ ਕੀ ਕਰਨਾ, ਬੋਲੋ ਜੀ।
ਮੇਰਾ ਸਵਾਲ ਜਵਾਬ ਉਹ ਹੈ। ਨਹੀਂ ਕਰਨਾ ਸੀ ਨਹੀਂ ਅਸੀਂ ਯਾਰ ਤੂੰ ਸਿਰ ਘਮਾਉਣਾ।
ਤੁਸੀਂ ਬੰਦ ਕਰਾਉਣ ਆਏ ਹੋ?
ਇੱਕ ਮਿੰਟ ਸੁਣ, ਸੁਣ ਮੇਰੀ ਬੇਨਤੀ, ਬੰਦ ਨਹੀਂ ਕਰਾਉਣਾ।
ਤੁਸੀਂ ਬੰਦ। ਹਾਂ
ਸੁਣ ਮੇਰੀ ਗੱਲ, ਤੂੰ ਆਪਦਾ ਪ੍ਰਮਾਣ ਕਰ ਵੀ ਇਹ ਕੁਛ ਨਹੀਂ ਹੁੰਦਾ, ਬੰਦ ਕਰਨਾ ਬਾਅਦ ਚ ਦੱਸ ਦੇ।
ਅਗਰ ਜੇ ਤੁਸੀਂ ਇਹ ਸਾਬਤ ਕਰ ਦਿੰਦੇ ਹੋ, ਕਿੰਨੇ ਪੱਤਰਕਾਰ ਆ, ਤੁਹਾਡੀ ਐਡ ਸਗੋਂ ਹੋਰ ਹੋਵੇਗੀ ਸਾਡੇ ਵਰਗੇ ਵੀ।
ਮਹਾਰਾਜ
PB 19 black ਜਿਹੜਾ ਇੱਕ ਜੀ ਉਹ ਚੈਨਲ ਹੈ, ਇਹਨਾਂ ਪਖੰਡੀਆਂ ਨੂੰ ਪ੍ਰਮੋਟ ਕਰ ਰਿਹਾ ਔਰ ਅਸੀਂ ਉਹ ਵੀਰ ਨੂੰ ਵੀ ਬੇਨਤੀ ਕਰਦੇ ਹਾਂ, ਉਹ ਯਾਰ
ਜੀ, ਇਹ ਵੀ ਉਹਨੇ ਬਲੈਕ ਡੀ ਆ। ਹਾਂ ਜੀ, ਹਾਂ ਉਹਦਾ ਬੰਦ ਕਰਤਾ ਜੀ, ਉਹਦਾ ਬੰਦ ਕਰਤਾ ਜੀ।
ਚੱਲ ਗੱਲ ਕਰ ਲੈਣ ਦੇ ਬਾਬਾ ਜੀ ਆਪਣੀ ਗੱਲ।
ਹਾਂ ਜੀ,
ਉਹ ਵੀਰ ਨੂੰ ਬੇਨਤੀ ਆ ਵੀ ਆਪਣਾ ਚੈਨਲ ਜਿਹੜਾ ਪਖੰਡੀਆਂ ਨੂੰ ਪ੍ਰਮੋਟ ਕਰਨਾ ਬੰਦ ਕਰੇ, ਤੇ ਨਹੀਂ ਭਾਈ ਲਿਸਟ ਵਿੱਚ ਤੇਰਾ ਵੀ ਨਾਮ ਬੋਲੂਗਾ, ਮੇਰੀ ਬੇਨਤੀ।
ਹਾਂ
ਬਾਬਾ ਜੀ ਹੁਣ ਇਹ ਪਖੰਡ ਹੈ ਕਿ ਦੇਵੀ ਦੇਵਤੇ ਪੀਰ ਪੈਗੰਬਰ ਚਰਨਾਂ ਦਿੰਦੇ ਆ?
ਮੇਰੇ ਪਾਸ ਦੇਖੋ ਮਹਾਰਾਜ ਹੈਗਾ ਜੀ, ਹੈਗੇ ਆ ਮੇਰੇ।
ਹੈਗੇ ਆ।
ਤੁਸੀਂ ਕਹਿੰਦੇ ਹੋ ਹਾਂਜੀ ਮਹਾਰਾਜ, ਸੱਤ ਬਚਨ ਮਹਾਰਾਜ, ਪੁੱਛਦਾ ਮਹਾਰਾਜ, ਉਹ ਕਿਹਦੇ ਨਾਲ ਗੱਲ ਹੁੰਦੀ ਆ?
ਹਾਂ
ਅਗਲੀ ਗੱਲ ਜਿਹਦੇ ਨਾਲ ਗੱਲ ਹੁੰਦੀ ਆ ਉਹ ਤੋਂ ਪੁੱਛ ਕੇ ਮੇਰੇ ਨਾਨੇ ਦਾ ਨਾਮ ਦੱਸੋ, ਅਸੀਂ ਤੁਹਾਡੇ ਪੈਰੀਂ ਹੱਥ ਲਾਵਾਂਗੇ।
ਹਾਂ,
ਇੱਕ ਮਿੰਟ, ਅਸੀਂ
ਤੁਸੀਂ ਹਿੰਦੀ ਬਾਬੇ ਕੋਲੇ ਜਾਓ, ਠੀਕ ਆ, ਬੂਟੇ ਬਾਬੇ ਕੋਲੇ ਜਾਓ ਮਹਾਰਾਜ, ਠੀਕ ਆ, ਆਪ ਤੋਂ
ਸਾਰਿਆਂ ਕੋਲੇ ਜਾਵਾਂਗੇ, ਸਾਰਿਆਂ ਕੋਲੇ ਜਾਵਾਂਗੇ, ਸਾਰਿਆਂ ਕੋਲੇ
ਬਣ ਗਈ, ਸਭ ਕੋਲ ਜਾਵਾਂਗੇ।
ਮੈਂ ਤਾਂ ਗੱਗੀ ਤੈਨੂੰ ਗੱਲ ਇਹ ਕਹਿ ਰਿਹਾ ਵੀਰੇ, ਮੇਰੀ ਗੱਲ ਸੁਣ, ਮੈਨੂੰ
ਜਾਵਾਂਗੇ, ਸਾਰਿਆਂ ਕੋਲੇ ਜਾਊਂ, ਕੱਲੇ ਕੱਲੇ ਬਾਬੇ ਕੋਲੇ ਜਾਊਂ, ਸਾਰਿਆਂ ਕੋਲੇ ਜਾਵਾਂਗੇ। ਜਿਹੜੇ ਪਖੰਡ ਕਰਦੇ ਆ ਉਹਨਾਂ ਨੂੰ ਨੰਗਾ ਕਰੋ, ਨੰਗਾ।
ਮੈਂ ਏਦਾਂ ਗੱਲ ਕਹਿ ਰਿਹਾ, ਮੈਂ ਮੇਰੀ ਗੱਲ ਸੁਣ ਗੱਗੀ, ਮੈਂ ਵੀਰੇ ਇਹ ਗੱਲ ਕਹਿ ਰਿਹਾ ਤੈਨੂੰ,
ਆਹ ਸੰਗਤ ਖੜੀ ਆ, ਸਾਰੀ ਸੁਣਦੀ ਆ, ਨੰਗਾ ਕਰੋ। ਤੁਸੀਂ ਇਲਜ਼ਾਮ ਲਾਓ, ਆਪਦੇ ਪਰਿਵਾਰ ਤੋਂ ਲਵਾਓ, ਤੁਸੀਂ ਪੈਸਿਆਂ ਦੇ ਇਲਜ਼ਾਮ ਲਾਓ, ਅਸੀਂ ਨੰਗਾ ਕਰਾਂਗੇ ਕੱਲੇ ਕੱਲੇ ਬਾਬੇ ਨੂੰ। 280 ਬਾਬੇ ਨੇ ਕੱਲੇ।
ਕੋਈ ਗੱਲ ਨਹੀਂ ਜੀ, ਇਹ ਗੱਲ ਮੈਂ ਨਹੀਂ ਕਹਿ ਰਿਹਾ ਪਖੰਡ ਕਰਦੇ ਆਓ।
ਕਿਹਦਾ ਨਾਂ ਲੈਂਦੇ ਸੀ ਤੁਸੀਂ ਹੁਣੇ?
ਦੱਸ ਦੱਸ
ਕਿਹਦਾ ਨਾਂ ਲੈਂਦੇ ਸੀ?
ਹਾਂ, ਤੁਸੀਂ ਬੰਦ ਕਰਾਉਣਾ ਇਸ ਤੋਂ ਬਾਅਦ ਤੁਸੀਂ ਬੰਦਾ ਦਿਖਾ ਦਿਓ, ਠੀਕ ਹੈ ਗੱਲ, ਪਰ ਮੈਂ ਜਿਹੜਾ ਹੋਰ ਕੋਈ ਕਰੂ ਉਹ ਠੀਕ ਹੈ ਨਾ ਗੱਲ ਜੀ,
ਕਿਹਦਾ ਨਾਂ ਲੈਂਦੇ ਸੀ ਤੁਸੀਂ ਹੁਣੇ? ਨਾਂ ਕਿਹਦਾ ਲੈਂਦਾ ਸੀ? ਨਾਂ ਕਿਹਦਾ ਲੈਂਦੇ ਸੀ? ਨਾਂ ਕਿਹਦਾ ਲੈਂਦੇ ਸੀ ਤੁਸੀਂ ਹੁਣੇ? ਕਿਹੜੇ ਕਿਹੜੇ ਬਾਬੇ ਹੋਰ ਨੇ?
ਕਿਹੜੇ ਕਿਹੜੇ ਬਾਬੇ ਨੇ ਪਰ ਠੀਕ ਹੈ ਇਹ ਗੱਲ ਆ। ਕਿਹੜੇ ਕਿਹੜੇ ਬਾਬੇ ਜੀ?
ਹੋਰ ਕਿਹੜੇ ਕਿਹੜੇ ਬਾਬੇ ਨੇ?
ਮੈਂ
ਖੜ ਜਾਓ, ਹੋਰ ਬਾਬੇ ਪੁੱਛੋ ਕਿਹੜੇ ਕਿਹੜੇ ਨੇ।
ਬਾਬੇ ਹੁਣ ਤੈਨੂੰ ਕਿਹੜਾ ਪਤਾ ਨਹੀਂ,
ਦੱਸ ਓਏ, ਤੂੰ ਹੋ ਸਕੇ ਸਾਡੇ ਨਾਮ ਨਾ ਯਾਦ ਹੋਵੇ।
ਪਿੱਛੇ ਆ ਬੀਬੀ ਆਓ ਇੱਥੇ ਆਓ।
ਆ ਜਾਓ ਵੀਰੇ।
ਕੀ ਕਹਿਣਾ ਚਾਹੁੰਦੇ? ਬੋਲੋ ਬੋਲੋ ਬੋਲੋ, ਕੀ ਕਹਿਣਾ ਚਾਹੁੰਦੇ?
ਮਾੜੇ ਜਿਹੇ ਮਗਰ ਹੋ ਜਾਓ ਜੀ, ਮਗਰ ਹੋ ਜਾਓ, ਵੀਡੀਓ ਨਹੀਂ ਬਣਦੀ। ਓਏ ਬਾਬਾ
ਆ ਵੀਰ ਆ ਜਾ ਮੇਰੇ ਬੀਬੀ ਬੋਲੋ।
ਮੇਰੀ ਗੱਲ ਸੁਣੋ ਜੀ, ਦੇਖ ਮੈਂ ਬੰਨ੍ਹਦੀ ਹੱਥ, ਜਿੰਨੇ ਧਨੌਲੇ ਚ ਬਾਬੇ ਨੇ,
ਹਾਂ,
ਚੁੱਪ ਬਾਬਾ, ਇੱਕ ਮਿੰਟ ਜੀ, ਚੁੱਪ।
ਹਟ ਜਾਓ, ਜਿੰਨੇ ਧਨੌਲੇ ਚ ਬਾਬੇ ਨੇ, ਅਸੀਂ ਗੱਦੀ ਹੁਣੀ ਬੰਦ ਕਰਦੇ ਹਾਂ, ਸਭ ਦੀਆਂ ਗੱਦੀਆਂ ਬੰਦ ਕਰਾਓ।
ਅਸੀਂ ਬੰਦ ਕਰਦੇ ਸਾਰਿਆਂ ਦੀ ਕਰਾਓ। ਅਸੀਂ ਸਾਡੇ ਘਰੇ ਮੁੜ ਕੇ ਕੋਈ ਬੰਦਾ ਨਹੀਂ ਆਊਗਾ, ਬੰਦਾ ਵੀ ਜੋ ਮਰਜ਼ੀ
ਅਸੀਂ ਬਾਬਾ ਜੇ ਅੱਜ ਤੋਂ ਸਾਡੇ ਘਰੇ ਕੋਈ ਬੰਦਾ ਦੇਖ ਲਿਆ, ਛੇਤਰ ਛੋਡੇ ਸਿਰ ਛੱਡ।
ਨਾਲ ਚੱਲੋਗੇ ਸਾਡੇ ਬੰਦ ਕਰਾਉਣ?
ਇਹ ਸਾਬਤ ਵੀ ਕਰ ਦੋ।
ਚਲੋ
ਇੱਕ ਮਿੰਟ ਓ ਯਾਰ,
ਕਰ ਦੋ।
ਨਹੀਂ ਖੜ ਜਾ, ਨਹੀਂ ਮੇਰੀ ਗੱਲ ਸੁਣ ਬਾਬਾ ਜੀ, ਖੜ ਜਾ।
ਫਿਰ ਇਹ ਕਹਿਣੇ ਸੌਖਾ ਲੈ। ਹੁਣ ਤੇਰੀ ਵਾਰੀ ਆਈ ਹੈ, ਤੂੰ ਵੜਕੀ ਜਾਂਦਾ। ਇੱਕ ਮਿੰਟ, ਮੈਂ ਤੈਨੂੰ ਕਹੀ ਜਾਂਦਾ ਵੀ ਕੋਈ ਨਹੀਂ, ਸ਼ਾਂਤਮਈ ਤਰੀਕੇ ਨਾਲ ਅਸੀਂ ਦੂਜਿਆਂ ਦੇ ਜਾਵਾਂਗੇ।
ਨਹੀਂ ਖੜ ਜਾਓ ਬਾਬਾ ਜੀ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ
ਸਾਬਤ ਕਰਕੇ ਦਿਓ।
ਬੀਬੀ ਗੱਲ ਸੁਣੋ, ਇੱਕ ਮਿੰਟ ਯਾਰ, ਇੱਕ ਮਿੰਟ ਬੀਬੀ, ਹੁਣ ਤੂੰ ਇਹ ਗੱਲ ਆਪਦੀ ਮਤਲਬ ਹੱਥ ਜੋੜ ਕੇ ਬੇਨਤੀ ਕੀਤੀ ਵੀ ਅਸੀਂ ਕਦੇ ਨਹੀਂ ਲਾਉਂਦੇ।
ਆ ਬਾਈ ਨੂੰ ਸਾਰਿਆਂ ਦਾ ਪਤਾ। ਹਾਂ ਬਾਈ ਕਰਦੀ ਆ। ਹਾਂ
ਵੇਖੋ ਪਖੰਡ ਨੂੰ ਬੰਦ ਕਰਦੇ ਹੋ, ਸਾਡੀ ਬੇਨਤੀ ਹੈ, ਤੂੰ ਸਾਡੀ ਮਾਂ ਵਾ।
ਠੀਕ ਆ ਜੀ, ਹਾਂ ਠੀਕ ਹੈ,
ਵੇਖੋ ਇੱਕ ਇੱਕ 11 ਹੁੰਦੇ ਆ।
ਹਾਂ
ਜੇ ਮੇਰੀ ਮਾਂ ਤੂੰ ਆਪਦੇ ਘਰ ਵਾਪਸ ਆ ਕੇ ਨਾ ਪਖੰਡ ਤੋਂ ਮੁਕਤ ਹੋ ਕੇ, ਤੇਰਾ ਪੁੱਤ, ਤੂੰ ਵੀ ਬੇਟਾ, ਇਹ ਵੀ ਤੇਰਾ ਪੁੱਤ ਹੈ, ਇਹ ਤੁਹਾਡੇ ਹਸਬੈਂਡ ਨੇ।
ਇਹ ਮੇਰਾ ਡੈਡੀ ਆ
ਹਾਂਜੀ
ਅੱਛਾ, ਤੁਸੀਂ ਸਾਡੇ ਮਾਂ-ਬਾਪ ਹੋ, ਜੇ ਤੁਸੀਂ ਰਲ ਮਿਲ ਕੇ ਪਖੰਡ ਨੂੰ ਬੰਦ ਅੱਜ ਕਰੋਗੇ ਨਾ, ਸਾਡੇ ਨਾਲ ਤੁਰੋ, ਅਸੀਂ ਤੁਹਾਡੇ ਨਾਲ ਤੁਰਾਂਗੇ।
ਹਾਂ।
ਮੈਂ ਮੇਰਾ ਵਾਅਦਾ, ਮੈਂ ਫਰੀਦਕੋਟ ਤੋਂ ਆਇਆ, ਮੈਂ ਬੀਬੀ ਜੀ
ਨਹੀਂ ਜੀ, ਆ ਬਾਈ ਨੂੰ ਸਾਰਿਆਂ ਦਾ ਪਤਾ, ਆ ਸਾਰਿਆਂ ਦਾ ਪਤਾ ਬਾਈ
ਬਿਲਕੁਲ ਪਤਾ ਹੈ,
ਮੈਂ ਫਰੀਦਕੋਟ ਤੋਂ ਆਇਆ
ਕਿੰਨੀਆਂ ਗੱਡੀਆਂ ਲੱਗਦੀਆਂ ਨੇ
ਬਿਲਕੁਲ ਪਤਾ, ਕੱਲੇ ਕੱਲੇ ਬਾਰੇ ਪਤਾ, ਤੇਰਾ ਗੁਆਂਢੀ ਬਾਰੇ ਵੀ ਪਤਾ, ਉਹ ਵੀ ਕਹਿ ਕੇ ਜਾਵਾਂਗੇ,
ਬੀਬੀ ਜੀ। ਜਿਹੜਾ
ਹਾਂ ਸਹੀ ਹੈ।
ਕਹਿ ਕੇ ਜਾਵਾਂਗੇ। ਉਹਦੀ ਗੱਦੀ ਤੇ ਤੁਸੀਂ ਵੀਡੀਓ ਪਾਈ ਸੀ, ਉਹ ਬੰਦ ਕਰਾ ਕੇ ਜਾਵਾਂਗੇ। ਸਾਡਾ ਕਿਸੇ ਨਾਲ ਕੋਈ ਪਿਆਰ ਨਹੀਂ, ਮੁਹੱਬਤ ਨਹੀਂ, ਕਿਸੇ ਨਾਲ ਦੁਸ਼ਮਣੀ ਨਹੀਂ,
ਸਾਡਾ ਕਿਹੜਾ ਹੈਗਾ
ਸਾਡਾ ਕੰਮ ਹੈ ਸਾਡੇ ਪਿੰਡ ਚ
ਪਰ ਜਿਹੜੀ ਗੱਲ ਉਦੋਂ ਹੋਈ ਉਸ ਗੱਲ ਦਾ ਗੁੱਸਾ।
ਇੱਕ ਮਿੰਟ ਜੀ, ਵਾਹਿਗੁਰੂ ਜੀ, ਬੀਬੀ ਬੀਬੀ
ਵਾਹ।
ਤੁਸੀਂ ਤੁਸੀਂ
ਇੱਕ ਇੱਕ ਤੁਹਾਡੇ ਪੰਕਜ
ਸਾਡੇ ਤੇ ਬੰਦਾ ਹੋ ਗਿਆ, ਤੁਸੀਂ ਜੋ ਮਰਜ਼ੀ ਕਰੋ, ਠੀਕ ਹੈ ਕਿ ਨਹੀਂ?
ਉਹ ਸੁਣ ਸੁਣ ਸੁਣ,
ਇਹ ਮੰਨੋ ਵੀ ਪਖੰਡ ਸੀਗਾ,
ਹਾਂ,
ਇਹ ਤਾਂ ਯਾਰ ਪਖੰਡ ਕਰਕੇ ਇਹਨਾਂ ਨੇ ਕਿਹਾ ਵੀ ਬੰਦ ਕਰਾਂਗੇ।
ਮੰਨੋ।
ਜਾਂ ਪੁੱਛ ਕੱਢੋ ਸਾਡੀ।
ਸੁਣੋ, ਪੰਕਜ ਗੌਤਮ ਹੈਗਾ ਨਾ,
ਹਾਂ
ਹੈਗਾ ਜੀ, ਹੈਗਾ।
ਉਹਨੂੰ ਵੀ ਮੇਰੀ ਚੇਤਾਵਨੀ ਹੈ।
ਠੀਕ ਹੈ।
ਹਿੰਦੀ ਬਾਬਾ ਵੀ ਹੈਗਾ,
ਹਾਂ
ਹੈਗਾ ਜੀ, ਹਾਂਜੀ।
ਬੂਟਾ ਬਾਬਾ ਵੀ ਹੈਗਾ, ਇੱਕ ਜਗਸੀਰ ਹੈ ਨਾ ਕਿ ਜਸਵੀਰ ਹੈ, ਜਗਸੀਰ ਸਿੰਘ ਉਹ ਵੀ ਹੈਗਾ।
ਜਗਜੀਤ, ਜਗਜੀਤ, ਇੱਕ ਸਿਕੰਦਰ ਬਾਬਾ,
ਸੁਣ, ਲਿਸਟ ਹੈਗੀ ਹੈ 260 ਬਾਬਿਆਂ ਦੀ,
ਚੁੱਪ ਕਰ ਇਹਨਾਂ
ਸਾਰੇ ਲਿਸਟ ਹੈ ਡੈਰੀ ਤੇ। ਮੈਂ ਨੋਟ ਕਰਨ ਲਈ ਤੁਹਾਡੇ ਕੋਲੇ 115ਵੀਂ ਵਾਰ ਆਇਆ ਸੀ, ਡੈਰੀ ਤੇ ਨੰਬਰ ਲਿਖਿਆ ਹੋਇਆ।
ਲਿਸਟ ਹੈ 160 ਬਾਬਿਆਂ ਦੀ, ਕੱਲੇ 260 ਬਾਬਿਆਂ ਦੀ ਕੱਲੇ ਧਨੌਲਾ ਮੰਡੀ 'ਚ।
ਠੀਕ ਆ ਬਾਬਾ ਜੀ, ਠੀਕ ਹੈ।
ਠੀਕ ਹੈ। ਇਹਨਾਂ ਨੇ ਇੰਨਾ ਕਹਿਰ ਮਚਾਇਆ ਕਿ ਕਈ ਤਾਂ ਵਿੱਚੋਂ ਜਨਾਨੇ ਬਣੇ ਬੈਠੇ ਆ। ਠੀਕ ਹੈ, ਮਹੰਤ ਲੋਕ ਬਣ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਠੀਕ ਹੈ, ਉੱਥੇ ਕੁੜੀਆਂ ਬੁੜੀਆਂ ਨੂੰ ਦਿੰਦੇ ਥਾਪੀਆਂ ਤੇ ਉਹਨਾਂ ਨਾਲ ਖਿਚਵਾਉਂਦੇ ਆ ਫੋਟੋਆਂ।
ਆਪਾਂ ਇੱਕ ਨਹੀਂ ਛੱਡਣਾ, ਤੂੰ ਦੇਖੀ ਚੱਲੀ ਆ।
ਮੇਰੀ ਸਾਰੇ ਬਾਬਿਆਂ ਨੂੰ ਬੇਨਤੀ ਆ, ਇੱਕ ਇੱਥੇ ਤੁਹਾਡੇ ਧਨੌਲਾ ਮੰਡੀ ਡੀਐਸਪੀ ਵੀ ਹੈ, ਉਹ ਔਨ ਡਿਊਟੀ ਹੈ। ਠੀਕ ਹੈ, ਉਹਦੇ ਵਿੱਚ ਵੱਡੇ ਵੱਡੇ ਅਧਿਕਾਰੀ ਉਹਨੂੰ ਪ੍ਰਮੋਟ ਕਰ ਰਹੇ ਆ।
ਹਾਂ ਜੀ, ਹਾਂ ਜੀ।
ਸੁਣਨ ਵਿੱਚ ਆਇਆ ਵੀ ਕੋਈ ਪੁਲਿਸ ਆਫੀਸਰ ਵੀ ਉੱਥੇ ਆਉਂਦੇ ਆ, ਕਿਸ ਮਕਸਦ ਲਈ ਆਉਂਦੇ ਆ ਉਹ ਅਸੀਂ ਇੱਥੇ ਧਨੌਲਾ ਮੰਡੀ ਅੱਜ ਸਾਡੇ ਬਹੁਤ ਸਾਰੇ ਜਥੇਬੰਦੀਆਂ ਦੇ ਨੁਮਾਇੰਦੇ, ਮੈਂ ਉਹਨਾਂ ਦੀ ਹੁਣ ਤੂੰ ਗੱਲ ਕਰ ਲੈ ਜਾਂ ਮੈਨੂੰ ਕਰ ਲੈ।
ਇੱਕ ਮਿੰਟ ਨਾ ਬੋਲ।
ਚਲੋ ਬਾਬਾ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ ਬਾਬਾ ਜੀ,
ਮੈਂ ਡਿਊਟੀ ਲਾ ਰਿਹਾ, ਸਾਨੂੰ ਪੁਖਤਾ ਸਬੂਤ ਮਿਲਣ ਤੇ ਉਹਨਾਂ ਤੇ ਵੀ ਕਾਰਵਾਈ ਹੋਵੇਗੀ ਜਾਂ ਉਹ ਆਪਦਾ ਠੱਗ ਠਾਗਾ ਪਹਿਲਾਂ ਹੀ ਬੰਦ ਕਰ ਦੇਣ। ਠੀਕ ਹੈ, ਮੈਂ ਮਾਨਯੋਗ ਐਸਐਸਪੀ ਭਗਵੰਤ ਮਾਨ ਸਾਹਿਬ ਜਿਹੜੇ ਸਾਡੇ ਸੀਐਮ ਹੈ, ਉਹਨਾਂ ਦਾ ਸੰਗਰੂਰ ਸ਼ਹਿਰ ਨਾਲ ਹੈ। ਮੈਂ ਕਹਿੰਦਾ ਵੀ ਇੱਕ ਔਨ ਡਿਊਟੀ ਡੀਐਸਪੀ ਹੋਵੇ, ਏਐਸਆਈ ਸੀ ਜਦੋਂ ਬੰਦਾ, ਉਹਨੇ ਚੌਂਕੀ ਲਾਉਣੀ ਸ਼ੁਰੂ ਕਰਤੀ। ਚੌਂਕੀ ਲਾਵੇ, ਜੋਤ ਅਗਰਬੱਤੀ ਲਾਵੇ, ਸੇਵਾ ਕਰੇ, ਸਾਨੂੰ ਲੈਣਾ ਦੇਣਾ ਨਹੀਂ। ਕਿਸੇ ਵੀ ਧਰਮ ਨੂੰ ਕੋਈ ਵੀ ਮੰਨ ਸਕਦਾ ਹੈ, ਪਰ ਧਰਮ ਦੀ ਆੜ ਵਿੱਚ ਜਿਹੜੇ ਉਹ ਪਖੰਡ ਕਰਦੇ ਆ, ਆਪਣੇ ਆਪ ਨੂੰ ਉਹ ਖੁਦ ਹੀ ਸ਼ਿਵਜੀ ਭਗਵਾਨ ਜਿਹੜਾ ਹੈਗਾ ਪੰਕਜ ਗੌਤਮ ਦੱਸਦਾ ਹੈ ਵੀ ਮੇਰੇ ਅੰਦਰ ਸ਼ਿਵਜੀ ਭਗਵਾਨ ਪੈਦਾ ਹੁੰਦਾ ਹੈ। ਤੇ ਇੱਕ ਹਿੰਦੀ ਹੈ, ਉਹ ਵੀ ਸਿਰ ਬੜਾ ਘੁਮਾਉਂਦਾ ਹੈ, ਜਿਵੇਂ ਚਾਬੀ ਦੇ ਕੇ ਛੱਡੇ ਹੁੰਦੇ ਆ। ਇਹ ਸਾਰਿਆਂ ਨੂੰ ਮੇਰੀ ਵਾਰਨਿੰਗ ਹੈ। ਅਸੀਂ ਧਨੌਲਾ ਮੰਡੀ 'ਚ 260 ਬੰਦੇ ਆ ਤੇ ਸਾਰੇ ਪੰਜਾਬ 'ਚ ਮੈਂ ਇੱਕ ਦਿਨ ਜੋੜਿਆ ਵੀ ਮੈਨੂੰ ਲੱਗਦਾ ਵੀ 1.5 ਲੱਖ ਬਾਬਾ ਬੈਠਾ ਹੈ। ਤੇ ਕਈ ਬਾਬੇ ਇਹੋ ਜਿਹੇ ਆ ਜਿਨ੍ਹਾਂ ਦੀਆਂ ਘਰ ਵਾਲੀਆਂ ਮੰਜੇ ਤੇ ਪਈਆਂ ਹੁੰਦੀਆਂ ਤੇ ਘਰੋਂ ਕਈਆਂ ਦੀਆਂ ਭੱਜੀਆਂ ਹੁੰਦੀਆਂ ਤੇ ਲੋਕਾਂ ਦੀਆਂ ਵਸਾਉਂਦੇ ਆ। ਲੋਕ ਸਿਆਣੇ ਬਣੋ। ਅੱਜ ਅਸੀਂ ਇੱਥੇ ਜਸਵੀਰ ਕੋਲੇ ਆਏ ਆ,
ਜਗਸੀਰ,
ਧਨੌਲਾ ਮੰਡੀ, ਇੱਥੇ ਜਗਸੀਰ
ਜਗਸੀਰ,
ਨਾ ਜਸਵੀਰ ਹੈ।
ਬਾਬਾ
ਜਸਵੀਰ, ਜਸਵੀਰ ਦਾਸ,
ਜਸਵੀਰ ਦਾਸ, ਇਹਦੇ ਇੱਥੇ ਬੰਦੇ ਬੈਠੇ ਆ ਦਾੜੀਆਂ ਵਾਲੇ ਗੁਰਸਿੱਖ।
ਬੜੇ ਅੱਗੇ ਕਰਦੇ ਜੀ।
ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਗੁਰਸਿੱਖ ਸੰਗਤਾਂ ਨੂੰ ਵੀ ਤੁਸੀਂ ਨਾ ਥੋੜਾ ਜਿਹਾ ਸੁਚੇਤ ਹੋ ਜਾਓ। ਜਿਹੜੇ ਅੰਮ੍ਰਿਤਧਾਰੀ ਸਿੱਖ ਬੀਬੀਆਂ ਭੈਣਾਂ ਜੇ ਦੁਖੀ ਹੋ ਤੇ ਜੇ ਇਹਨਾਂ ਕੋਲੇ ਜਾਣਾ ਤਾਂ ਗਾਤਰਾ ਸਾਹਿਬ ਕਕਾਰ ਲਾ ਕੇ ਜਾਇਓ, ਤੇ ਜੇ ਤੁਸੀਂ ਗੁਰੂ ਵਾਲੇ ਹੋ ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਜਾਓ, ਜਿੱਥੋਂ ਮੁਰਦਿਆਂ ਵਿੱਚ ਵੀ ਜਾਨ ਪੈਂਦੀ ਹੈ। ਅਰਦਾਸ ਕਰੋ, ਤੁਹਾਡੇ ਦੁੱਖ ਮਹਾਰਾਜ ਆਪ ਨਿਵਾਰੂਗਾ। ਤੇ ਜੇ ਅੰਮ੍ਰਿਤ ਛਕ ਕੇ ਤੁਹਾਡੇ ਜਿਹੜੇ ਗਾਤਰੇ ਪਾਏ ਹੋਏ ਅਸੀਂ ਇਹਨਾਂ ਸਾਧਾਂ ਦੇ ਪਖੰਡੀਆਂ ਦੇ ਡੇਰਿਆਂ ਵਿੱਚ ਵੇਖ ਲਏ ਤੇ ਸਾਡੇ ਤੋਂ ਬੁਰਾ ਨਹੀਂ ਹੋਣਾ। ਬੇਨਤੀ ਆ ਸਾਰੇ ਪੰਜਾਬ ਦੇ ਵਿੱਚ ਸਾਰੇ ਨੌਜਵਾਨ ਯੂਥ, ਸਾਰੀਆਂ ਸਿੱਖ ਸੰਗਤਾਂ, ਸਾਰੇ ਸਿਆਣੇ ਲੋਕ ਹੈ। ਕਈ ਕਈ ਬੀਬੀਆਂ ਘਰੋਂ ਚੋਰੀ ਪੈਸਾ ਲਿਆਉਂਦੀਆਂ ਇਹਨਾਂ ਬਾਬਿਆਂ ਕੋਲੇ। ਇਹ ਵੀ ਹੈ, ਇਹ ਵੀਰਵਾਰ ਬੁਲਾਉਂਦਾ ਸੰਗਤ ਨੂੰ ਤੇ ਐਤਵਾਰ ਨੂੰ ਫਿਰ ਇਹ ਗੱਲਬਾਤ ਹੁੰਦੀ ਹੈ ਸਾਰੀ ਵੀ ਢਾਲਾ ਕਿਵੇਂ ਲੈਣਾ, ਪੈਸੇ ਕਿੰਨੇ ਦੇਣੇ ਆ। ਉਹ ਜਦੋਂ ਘਰੋਂ ਚੋਰੀ ਬੀਬੀਆਂ ਪੈਸੇ ਕਰਦੀਆਂ, ਫਿਰ ਉਹ ਉਹਦੇ ਘਰ ਵਾਲੇ ਉਹਨਾਂ ਦੇ ਚਾੜਦੇ ਫੈਂਟੀ, ਤੇ ਫਿਰ ਘਰਾਂ 'ਚ ਕਲੇਸ਼ ਪੈਂਦੇ ਆ। ਫਿਰ ਸਾਡੇ ਵਰਗਿਆਂ ਕੋਲੇ ਫੋਨ ਆਉਂਦੇ ਆ ਵੀ ਸਾਡੇ ਘਰੇ ਜੀ ਸਾਡੇ ਕਲੇਸ਼ ਪੈ ਗਿਆ, ਸਾਡੇ ਬੱਚੇ ਘਰਾਂ ਤੋਂ ਰੁੱਸ ਕੇ ਤੁਰ ਗਏ। ਇੱਕ ਮਿੰਟ
ਬਾਬਾ ਜੀ, ਇੱਕ ਬੰਦਾ ਵੀ ਕਹਦੇ ਕੋਈ ਚੋਰੀ ਦਾ ਗੱਲ ਸੁਣ ਲਾ।
ਸੁਣ ਯਾਰ, ਮੈਂ ਗੱਲ ਕਰ ਰਿਹਾ ਹਾਂ। ਉਹ ਸੰਗਤ ਨੂੰ ਬੇਨਤੀ ਹੈ ਥੋੜਾ ਜਿਹਾ ਸੁਚੇਤ ਰਹੋ। ਜਿਹੜੇ ਧਨੌਲਾ ਮੰਡੀ ਦੇ ਵਿੱਚ ਬਾਬੇ ਆ ਕਈ, ਮੈਂ ਤੁਹਾਨੂੰ ਨਾਮ ਦੱਸ ਦਿੰਦਾ ਜਿਨ੍ਹਾਂ ਦੇ ਖਿਲਾਫ ਆਈਆਂ ਦਰਖਾਸਤਾਂ। ਪੰਕਜ ਗੌਤਮ, ਬੱਸ ਸਟੈਂਡ ਧਨੌਲਾ ਮੰਡੀ, ਇਹ ਵੀ ਵੀਰਵਾਰ ਤੇ ਐਤਵਾਰ ਬਹਿੰਦਾ ਹੈ। ਕਹਿੰਦਾ ਮੇਰੇ ਚ ਸ਼ਿਵਜੀ ਭਗਵਾਨ ਆਉਂਦਾ ਹੈ। ਠੀਕ ਹੈ, ਇਹ ਕਰਦਾ ਸ਼ਿਵ ਭੋਲੇ ਭਗਵਾਨ ਤੇ ਹਵਨ। ਮੇਰੀ ਹਿੰਦੂ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਵੀ ਸ਼ਿਵ ਭੋਲੇ ਭਗਵਾਨ ਕੋਈ ਆਮ ਜੀ ਕੋਈ ਚੀਜ਼ ਨਹੀਂ, ਉਹਨੂੰ ਤੁਹਾਡੀ ਹਿੰਦੂ ਲੋਕ ਜਿਹੜੇ ਬਹੁਤ ਪਿਆਰ ਅਦਬ ਸਤਿਕਾਰ ਨਾਲ ਉਹਦੀ ਪੂਜਾ ਕਰਦੇ ਆ। ਤੇ ਇਹੋ ਜਿਹੇ ਲੋਕ ਹੈ ਜਿਹੜੇ ਇਹ ਕਹਿੰਦੇ ਆ ਵੀ ਸਾਡੇ ਅੰਦਰ ਬਾਬਾ ਆ ਗਿਆ, ਇਹ ਦੋਧੀ ਦਾ ਕੰਮ ਕਰਦਾ ਸੀ ਤੇ ਅੱਜ ਇਹ ਸ਼ਿਵਜੀ ਭਗਵਾਨ ਬਣਿਆ ਬੈਠਾ ਹੈ। ਇੱਕ ਹਿੰਦੀ ਬਾਬਾ ਹੈ, ਇਹਦੀ ਮੈਂ ਗੱਲ ਕਰ ਚੁੱਕਿਆ, ਡੀਐਸਪੀ ਹੈ ਜਿਹੜਾ, ASI ਤੋਂ ਲੈ ਕੇ ਡੀਐਸਪੀ ਦੇ ਰੈਂਕ ਤੱਕ ਆ ਗਿਆ, ਹਜੇ ਵੀ ਇਹਦਾ ਕੰਮ ਚੱਲ ਰਿਹਾ। ਬਹੁਤ ਵੱਡੀ ਇਹਦੀ ਇੱਥੇ ਬਣੀ ਹੈ। ਇਹਨੂੰ ਵੀ ਬੇਨਤੀ ਵੀ ਆਪਦਾ ਠੱਗ ਟੱਕਾ ਬੰਦ ਕਰੇ। ਬੂਟਾ ਬਾਬਾ ਭੱਠਲਾ ਰੋਡ ਤੋਂ, ਉਹਨੂੰ ਵੀ ਬੇਨਤੀ ਹੈ, ਉਹ ਜਨਾਨੀ ਆਪਦੀ ਛੱਡ ਕੇ, ਬੱਚੇ ਛੱਡ ਕੇ ਤੇ ਪਿੰਡ ਤੋਂ ਜਨਾਨੀ ਕੱਢ ਕੇ ਤੇ ਉੱਥੇ ਬੈਠਾ ਹੋਇਆ ਆਪਦੇ ਡੇਰੇ 'ਚ। ਅਸੀਂ ਧੀਆਂ ਭੈਣਾਂ ਵਸਾਉਣੀਆਂ ਹੈ ਤੇ ਉਹ ਉਹਦੇ ਘਰ ਵਾਲੀ ਨੂੰ ਵੀ ਬੇਨਤੀ ਹੈ ਮੇਰੇ ਤੱਕ ਗੱਲ ਜਾਵੇ ਤੇ ਮੇਰੇ ਨਾਲ ਗੱਲ ਕਰੇ। ਬੂਟਾ ਬਾਬਾ ਭੱਠਲਾ ਰੋਡ ਤੋਂ ਆ ਗਿਆ, ਸਿਰ ਵੀ ਘੁਮਾਉਂਦਾ ਬੜਾ ਇਹ। ਤੇ ਇਹ ਜਿਹੜਾ ਹੈਗਾ ਜਗਜੀਤ ਸਿੰਘ ਮਾਨਾਪੱਤੀ ਤੋਂ, ਇਹ ਡਰਾ ਧਮਕਾ ਕੇ ਲੋਕਾਂ ਤੋਂ ਲੈਂਦਾ ਪੈਸੇ, ਤਵੀਤ ਤਾਗੇ ਕਰਕੇ ਲੋਕਾਂ ਦੇ ਕਰਦਾ ਇਲਾਜ, ਵੀ ਤਵੀਤ ਘੋਲ ਘੋਲ ਪਿਆਈ ਜਾਂਦਾ। ਇਹ ਸਾਰੇ ਬਾਬੇ ਆ, ਹੋਰ ਵੀ ਆ ਕਈਆਂ ਦੀ ਲਿਸਟ। ਸਾਰਿਆਂ ਨੂੰ ਬੇਨਤੀ ਹੈ, ਚੇਤਾਵਨੀ, ਸਾਡੇ ਧਨੌਲਾ ਮੰਡੀ 'ਚ ਇੱਥੇ ਕਮੇਟੀ ਅਸੀਂ ਦਿੱਤੀ ਬਣਾ, ਸਾਡੇ ਹੁਣ ਜਥੇਦਾਰ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਇਹਨਾਂ ਦਾ ਕਰਨਗੀਆਂ ਪਿੱਛਾ। ਜਿਹੜੇ ਠੱਗ ਠੱਗਾ ਬੰਦ ਨਹੀਂ ਕਰਦੇ, ਜਾਂ ਜੇ ਤੁਹਾਡੇ 'ਚ ਕੋਈ ਬਾਬਾ ਆਉਂਦਾ, ਤੁਸੀਂ ਕਹਿੰਦੇ ਸਾਡੇ 'ਚ ਪੀਰ ਆਉਂਦਾ, ਮੇਰਾ ਨੰਬਰ 8146841940। ਸੰਗਤ ਮੈਨੂੰ ਫੋਨ ਨਾ ਕਰੇ, ਮੈਂ ਬੇਨਤੀ ਹੈ ਜਿਹਨੇ ਕੋਈ ਕਿਸੇ ਦਾ ਮਸਲਾ ਹੈ ਤੇ ਉਹ ਇਹ ਨੰਬਰ ਲੈ ਕੇ WhatsApp message ਕਰ ਸਕਦੀ।
ਬਾਬਿਆਂ ਨੂੰ ਚੇਤਾਵਨੀ ਹੈ, ਧਨੌਲਾ ਮੰਡੀ ਵਾਲਿਆਂ ਨੂੰ, ਵੀ ਜਿਹੜਾ ਕਹਿੰਦਾ ਮੇਰੇ 'ਚ ਕੋਈ ਦੇਵਤਾ ਆਉਂਦਾ ਹੈ, ਪੀਰ ਫਕੀਰ ਆਉਂਦਾ ਹੈ, ਉਹ ਮੇਰੇ ਨਾਲ ਖੁੱਲਾ ਚੈਲੰਜ ਹੈ। ਮੈਂ 10 ਲੱਖ ਰੁਪਈਆ ਇਨਾਮ ਦੇਵਾਂਗਾ। ਇੱਕ ਮੇਰੇ ਕੋਲ XUV ਗੱਡੀ ਹੈ, ਮੈਂ ਉਹਨੂੰ ਇਨਾਮ ਦੇਵਾਂਗਾ ਵੀ ਜੇ ਸਾਨੂੰ ਉਹ ਸਾਬਤ ਕਰ ਦੇ ਬਾਬਾ, ਕੋਈ ਵੀ ਬਾਬਾ ਪੰਜਾਬ ਕੀ ਆਰ ਵਰਲਡ ਦੇ ਵਿੱਚੋਂ। ਸੋ ਇਸ ਕਰਕੇ ਬੇਨਤੀ ਹੈ ਵੀ ਜਿਹੜੇ ਠੱਗ ਠੱਗਾ ਚਲਾ ਰਹੇ, ਕਰ ਦੋ ਬੰਦ, ਤੇ ਚੰਗੇ ਫਕੀਰ ਲੋਕ ਜਿਹੜੇ ਹੈਗੇ ਆ ਨਾ, ਜਿਨ੍ਹਾਂ ਦੀ ਕਮਾਈ ਹੈ, ਉਹਨਾਂ ਨੂੰ ਵੀ ਬੇਨਤੀ ਹੈ, ਇਹੋ ਜਿਹੇ ਜਿਹੜੇ ਪਖੰਡ ਕਰ ਰਹੇ ਆ, ਇਹਨਾਂ ਦਾ ਪਖੰਡ ਦਾ ਪਸਾਰਾ ਖਤਮ ਕਰਨ ਲਈ ਸਾਡਾ ਸਾਥ ਦਿਓ ਤੇ ਇਹ ਨਾ ਹੋਵੇ ਲਿਸਟ ਵਿੱਚ ਸਾਰੇ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਚਾਹ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।